ਕੀ ਮਾਮਲਾ ਹੈ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਪਾਸਟਰ ਬਲਜਿੰਦਰ ਜਿਹੜੇ ਕਿ ਚਰਚ ਦੀ ਆਫਿਸ ਦੇ ਵਿੱਚ ਪਹਿਲਾਂ ਇੱਕ ਨੌਜਵਾਨ ਦੇ ਥੱਪੜ ਮਾਰਦੇ ਨੇ, ਫਿਰ ਤੁਹਾਡੇ ਨਾਲ ਵੀ ਹੱਥੋਂ ਪਾਈ ਹੁੰਦੇ ਨੇ, ਤੁਹਾਡੇ ਨਾਲ ਤੁਹਾਡੇ ਵੀ ਥੱਪੜ ਮਾਰੇ ਜਾਂਦੇ ਨੇ। ਹੈ ਕੀ ਪੂਰਾ ਮਾਮਲਾ, ਪਹਿਲਾਂ ਇਹ ਗੱਲ?
ये जो सारी जो बात है, ये वीरवार थर्सडे की मीटिंग की है, 13 तारीख की, 13 फरवरी की। वीरवार यहाँ लाइव होता है। जब लाइव मीटिंग खत्म हुई तो पूरे स्टाफ को रोका गया था, तो जिसमें हमारा सारा स्टाफ रुका हुआ था।
ਹੂੰ
और जब प्रॉफिट आए यहाँ ऑफिस में आए, तो उन्होंने क्या किया, जो लड़का था जिसके मार रहे थे, तो उसकी बात थी, उसकी बहन की बात थी।
ਹੂੰ ਹੂੰ ਹੂੰ
तो वो हमारे जो दो भाई एक बहन है, वो चर्च में सेवा करते थे प्रेयर टावर में। तो उन्होंने अपनी सिस्टर को अपने घर बिठा दिया।
ਹੂੰ
तो ये उस चीज के लिए उसको डांट रहे थे कि तू अपनी बहन को चर्च नहीं आने देता, तूने उसको बांध के रखा हुआ, तू उसके साथ बदतमीजी करता है। तो इसी बातचीत में होते होते उन्होंने मोबाइल को उठा के उसके मुंह पे मारा।
ਹੂੰ
और जब उसके मुंह पे मारा तो मैंने बोला कि प्रॉफिट जी, आप प्लीज ऐसे उनके उसको हिट ना करें, आप मुंह से बात करें, ये चीज गलत है जो आप कर रहे हैं।
ਓਕੇ। ਹੂੰ
तो जब मैंने ऐसे बोला तो उन्होंने बोल रहे कि तू तू ही भड़काती है।
ਹੂੰ
उन्होंने उठा के एक नोटबुक उठाई और उन्होंने मेरे मुंह पे मारी। और मेरी 1.5 साल की बच्ची उस टाइम मेरी गोदी में थी और उसके मुझे लगा कि उसके मुंह पे लगा वो चीज। तो जब उन्होंने हाथोपाई करनी शुरू की, मैं खड़ी होगी, तो उन्होंने मेरा गला दबा दिया जब मैं बोलने लगी, और मेरे मुंह पे थप्पड़ मारा, मेरे मुंह पे मुक्का भी मारा उन्होंने जोर के, और मुझे साइड को धक्का मार दिया।
ਹੂੰ ਹੂੰ
ਤੇ ਪਾਸਟਰ ਤੇ ਤੁਹਾਡੇ ਤੇ ਇਲਜ਼ਾਮ ਇਹ ਲਾ ਰਿਹਾ ਕਿ ਤੁਸੀਂ ਉੱਥੇ ਰਹਿ ਕੇ ਜਿਹੜੀ ਚਰਚ ਦੇ ਵਿੱਚ ਤੁਸੀਂ ਘਪਲੇ ਕੀਤੇ ਨੇ, ਕਰੋੜਾਂ ਰੁਪਈਆ ਦਾ ਹੜੱਪਣ ਕੀਤਾ ਹੈ, ਤੁਸੀਂ ਉੱਥੇ ਦੀ ਰਜਿਸਟਰੀਆਂ ਲੁਕੋ ਲਈਆਂ।
ਦੇਖੋ, ਜੇ ਮੈਂ ਕਰੋੜ ਰੁਪਈਆ, ਪਹਿਲੀ ਤਾਂ ਗੱਲ, ਜੇ ਮੈਂ ਕਰੋੜਾਂ ਰੁਪਈਆ ਘਪਲਾ ਕਰੂੰਗੀ ਤਾਂ ਉਹ ਸਰਕਾਰ ਬੈਠੀ ਹੈ, ਹਨਾ, ਤੁਸੀਂ ਉਹ ਚੀਜ਼ ਦੀ ਇਨਕੁਆਰੀ ਕਰ ਸਕਦੇ ਆ। ਤੇ ਉਸ ਤੋਂ ਬਾਅਦ ਬੋਲ ਰਹੇ ਆ ਗੱਡੀਆਂ ਲਿੱਤੀਆਂ, ਚਾਰ ਚਾਰ ਗੱਡੀਆਂ ਲਿੱਤੀਆਂ, ਪੰਜ ਗੱਡੀਆਂ ਲਿੱਤੀਆਂ। ਮੇਰੇ ਕੋਲ ਆਲਰੇਡੀ ਪਹਿਲਾਂ ਹੀ ਮੇਰਾ ਘਰ ਵੀ ਹੈਗਾ ਹੈ, ਮੇਰੇ ਕੋਲ ਗੱਡੀ ਵੀ ਸੀਗੀ।
ਹੂੰ
ਉਸ ਤੋਂ ਬਾਅਦ ਇੱਕ ਗੱਡੀ ਜਿਹੜੀ ਸੀਗੀ ਮੇਰੀ, ਹੁਣ ਪਿੱਛੇ 2 ਸਾਲ ਪਹਿਲਾਂ ਮੈਂ ਲਿੱਤੀ ਸੀਗੀ, ਉਹ ਵੀ ਇਹਨਾਂ ਨੇ, ਮਤਲਬ ਇਹਨਾਂ ਨੇ ਕੁਝ ਡਾਊਨ ਪੇਮੈਂਟ ਇਹਨਾਂ ਨੇ ਖੁਦ ਦਿੱਤੀ ਸੀਗੀ, ਜੋ ਕਿ ਤੁਸੀਂ ਮੀਡੀਆ 'ਚ ਵੀ ਦੇਖ ਸਕਦੇ, ਫੇਸਬੁੱਕ ਤੇ ਲੱਗਿਆ ਵਾ।
ਜੀ
ਤੇ ਉਹਦੀ ਕਿਸ਼ਤਾਂ ਮੈਂ ਹਾਲੇ ਤੱਕ ਭਰ ਰਹੀ ਹਾਂ।
ਜੀ
ਐਦਾਂ ਕੁਝ ਨਹੀਂ ਹੈ ਜੇ ਮੈਂ ਕਰੋੜ ਰੁਪਏ ਲੈ ਕੇ ਜਾਊਂਗੀ।
ਜੀ।
और पहली बात तो, पहला तो ये बात है कि करोड़ रुपया ये मेरे हाथ में देंगे कभी?
ਹੁਣ ਜਿੱਦਾਂ ਉਹ CCTV ਦੇ ਵਿੱਚ ਮੁੰਡੇ ਨੂੰ ਕੁੱਟਿਆ ਜਾ ਰਿਹਾ, ਲੇਕਿਨ ਉਹ ਮੁੰਡਾ ਹੁਣ ਬਿਆਨ ਦੇ ਰਿਹਾ ਕਿ ਨਹੀਂ, ਇਹ ਜੀ ਗਲਤ ਆ, ਜਾਂ ਫਿਰ ਕਹਿ ਰਹੇ AI ਜਿਹੜੀ ਟੈਕਨੋਲੋਜੀ ਆ ਉਹਦੇ ਨਾਲ ਐਡਿਟ ਕੀਤੀ ਗਈ ਆ। ਇਹ ਉਹ ਉਹਨਾਂ ਦਾ ਬਿਆਨ ਇਹ ਹੈ ਕਿ ਐਡਿਟ ਕਰਕੇ ਪੇਸ਼ ਕੀਤੀ ਗਈ ਹੈ।
ਕਿਉਂਕਿ ਇਹ ਬਿਲਕੁਲ ਵੀਡੀਓ ਸੱਚੀ ਹੈ। ਮੇਰੇ ਜੋ ਵੀ ਕੀਤਾ ਗਿਆ ਉਸ ਵੀਡੀਓ 'ਚ, ਜੋ ਹੋਇਆ ਉਹ ਸਭ ਹੋਇਆ। ਉਹ ਬੱਚੇ ਵੀ ਝੂਠ ਬੋਲ ਰਹੇ ਆ, ਤਾਂ ਉਹ ਬੱਚੇ ਕਿਸ ਪ੍ਰੈਸ਼ਰ ਵਿੱਚ ਹੈ ਅਸੀਂ ਨਹੀਂ ਸਮਝ ਸਕਦੇ, ਕਿਉਂਕਿ ਉਹ ਬੱਚੇ ਉੱਥੇ ਹੈ, ਕਿਉਂਕਿ ਉੱਥੇ ਜਦ ਅਸੀਂ ਸੀਗੇ ਅਸੀਂ ਵੀ ਦਬਾਅ ਵਿੱਚ ਸੀਗੇ। ਹੁਣ ਅਸੀਂ ਬਾਹਰ ਆ ਚੁੱਕੇ ਹਾਂ, ਸਾਨੂੰ ਸਭ ਕੁਝ ਸੱਚ ਪਤਾ ਲੱਗ ਚੁੱਕਿਆ। ਹੁਣ ਸਾਡੇ ਪਰ ਹਾਲੇ ਵੀ ਦਬਾਅ ਹੈ। ਲਿਟਰਲੀ ਸਾਨੂੰ ਹੁਣ ਵੀ ਧਮਕੀਆਂ ਦਿੱਤੀ ਜਾਂਦੀ, ਲਾਈਵ ਤੇ ਹੀ ਸਾਨੂੰ ਧਮਕੀਆਂ ਦਈਆਂ ਜਾ ਰਹੀਆਂ ਕਿ ਤੂੰ ਇਹ ਜੋ ਲੇਡੀ ਜੋ ਵਿਰੋਧ ਕਰ ਰਹੀ, ਮੇਰੇ ਖਿਲਾਫ ਬੋਲ ਰਹੀ है, ये विधवा हो जाएगी, इसके बच्चे अनाथ हो जाएंगे, ऐसी ऐसी बातें जो है पब्लिकली धमकियां, बिल्कुल हरास किया जाता है, पब्लिकली सब कुछ बोल दिया गया वो उस दिन। ये लास्ट संडे की जो मीटिंग है, आप लाइव में देख सकते हैं ये सारी चीजें ना।
ਔਰ ਇਹ ਵੀਡੀਓ ਜਿਹੜੀ ਹੈ ਜਨਤਕ ਕਿਹਨੇ ਕੀਤੀ ਹੈ? ਤੁਹਾਡੇ ਵੱਲੋਂ ਕੀਤੀ ਗਈ ਹੈ ਜਾਂ ਫਿਰ ਇਹ ਕਿਸੇ ਹੋਰ ਵੱਲੋਂ ਕੀਤੀ ਗਈ ਹੈ?
ਇਹ ਕਿਸੇ ਹੋਰ ਵੱਲੋਂ ਕੀਤੀ ਗਈ ਹੈ, ਪਰ ਇਹ ਵੀਡੀਓ ਬਿਲਕੁਲ ਸੱਚ ਹੈ, ਬਿਲਕੁਲ ਰਾਈਟ ਹੈ ਵੀਡੀਓ। ਇਹਦੇ ਵਿੱਚ ਇੱਕ ਵੀ ਚੀਜ਼ ਐਡਿਟ ਨਹੀਂ ਕੀਤੀ ਗਈ ਹੈ, ਜੋ ਵੀ ਹੈ ਉਹ ਪ੍ਰੋਪਰ ਸਹੀ ਹੈ ਵੀਡੀਓ।
ਜਿਹੜਾ ਕਹਿੰਦਾ ਕਿ ਵੀਡੀਓ ਝੂਠ ਹੈ, ਬਿਲਕੁਲ ਵੀਡੀਓ ਸੱਚ ਹੈ। ਜਿਹੜੀ ਵੀਡੀਓ ਦਾ ਵੀਡੀਓ ਸੀਗੀ ਉਹ ਮੁੰਡੇ ਤੋਂ ਬਵਾਲ ਪੈਦਾ ਹੋਇਆ ਸੀਗਾ, ਮਤਲਬ ਜਿਹੜਾ ਮੁੰਡੇ ਤੋਂ ਗੁੱਸਾ ਹੋਇਆ ਸੀਗਾ ਪਾਸਟਰ, ਮੁੰਡੇ ਦੀ ਉਹ ਭੈਣ ਨੂੰ ਛੇੜਦਾ ਸੀਗਾ। ਇਹ ਰਣਜੀਤ ਕੌਰ ਹੈ, ਇਹਨਾਂ ਤੋਂ ਹੈਲਪ ਮੰਗੀ ਸੀ ਉਹ ਮੁੰਡੇ ਨੇ ਕਿ ਮੇਰੀ ਸਿਸਟਰ ਨੂੰ ਛੇੜਦੇ ਨੇ, ਛੇੜਖਾਨੀ ਕਰਦੇ ਨੇ, ਟੱਚ ਕਰਦੇ ਨੇ, ਤੁਸੀਂ ਮੇਰੀ ਹੈਲਪ ਕਰੋ। ਉਸ ਤੋਂ ਬਾਅਦ ਉੱਥੇ ਜਾ ਕੇ ਪਾਸਟਰ ਨੂੰ ਸਿੱਧਾ ਕਹਿਣ ਲੱਗੇ ਵੀ ਤੁਸੀਂ ਮੇਰੀ ਭੈਣ ਨੂੰ ਕਿਉਂ ਛੇੜਦੇ ਹੋ, ਇੰਨੀ ਗੱਲ ਹੋਈ ਸੀਗੀ। ਉਸ ਤੋਂ ਬਾਅਦ ਉਹਨੇ ਚੱਕ ਕੇ ਲੈਪਟਾਪ, ਮੋਬਾਈਲ ਉਹਦੇ ਮੂੰਹ ਤੇ ਮਾਰਦਾ, ਜਿਹੜੀ ਆਪਣੀ ਬੀਬਾ ਰਣਜੀਤ ਕੌਰ ਜੀ ਸੀਗੀ, ਇਹਨਾਂ ਦੇ ਬੁੱਕ ਮਾਰੀ, ਮੈंने ਕਾਪੀ ਇਹਦੇ ਮੂੰਹ ਤੇ ਮਾਰਦਾ, ਫਿਰ ਥੱਪੜ ਮਾਰਦਾ, ਫਿਰ ਗਲ ਤੋਂ ਇੱਥੋਂ ਫੜਦਾ ਨਹੀਂ ਉਹ।
ਓਕੇ ਜੀ।
ਮਤਲਬ ਮੰਨ ਸਕਦੇ ਹੋ ਜੇ ਤੁਸੀਂ ਪਾਸਟਰ ਕਹਿੰਦੇ ਹੋ, ਪਾਸਟਰਾਂ ਦੇ ਨਾਂ ਤੇ ਇੱਕ ਕਲੰਕ ਹੈ ਇਹ ਬੰਦਾ। ਪਾਸਟਰਾਂ ਦਾ ਨਾਂ ਵੀ ਇਹਨੇ ਬਦਨਾਮ ਕਰਕੇ ਰੱਖਿਆ। ਮੈਂ ਨਹੀਂ ਕਹਿੰਦਾ ਕਿ ਪਾਸਟਰ ਹੈ, ਇਹਨੇ ਬਦਨਾਮ ਕਰਕੇ ਰੱਖਿਆ ਸਾਰੇ ਪਾਸਟਰਾਂ ਨੂੰ, ਕ੍ਰਿਸਚਨ ਧਰਮ ਨੂੰ ਬਦਨਾਮ ਕਰਕੇ ਰੱਖਿਆ।
ਤੇ ਇਹ ਕਹਿ ਦਿੰਦਾ ਆ ਮੁਰਦਾ ਇਹਨੂੰ ਜਿੰਦਾ ਕਰਤਾ, ਇਹ ਲੰਗੜਾ ਚਲਾ ਦਿੱਤਾ। ਲੱਗਦਾ ਵੀ ਇਹ ਸਿਰਫ ਇੱਕ ਡਰਾਮੇਬਾਜ਼ੀ ਕਰ ਰਿਹਾ ਹੈ, ਲੋਕਾਂ ਨੂੰ ਇੱਕ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਦਾਂ।
ਜੇ ਇਹ ਬੰਦਾ ਐਡਾ ਪਾਵਰਫੁੱਲ ਹੁੰਦਾ ਫਿਰ ਇਹਨੂੰ ਇਹ ਨਾ ਪਤਾ ਲੱਗਦਾ ਮੇਰਾ ਐਡਾ ਜਲੂਸ ਨਿਕਲਣਾ ਸੀ, 2 ਦਿਨ ਬਾਅਦ, ਮਹੀਨਾ ਪਹਿਲਾਂ ਜਲੂਸ ਨਿਕਲਣਾ ਸੀਗਾ, ਇਹਨੂੰ ਦਿਖਦਾ ਨਹੀਂ ਸੀਗਾ? ਜੇ ਐਡਾ ਪਾਵਰ, ਇਹਨੂੰ ਸ਼ਕਤੀ ਸੀਗੀ, ਇਹਨੂੰ ਪਤਾ ਹੋਣਾ ਚਾਹੀਦਾ ਮੇਰੇ ਨਾਲ ਮੀਡੀਆ ਨੇ ਕਿਆ ਜਲੂਸ ਕੱਢਣਾ, ਫਿਰ ਮੈਂ ਸੈਟਿੰਗ, ਇਹਦੀ ਸੈਟਿੰਗ ਸਿਰਫ ਕਪੂਰਥਲੇ 'ਚ ਹੈਗੀ ਹੈ ਪ੍ਰਸ਼ਾਸਨ ਨਾਲ। ਪ੍ਰਸ਼ਾਸਨ ਵਾਲੇ ਕਹਾਂਗੇ ਜਿਹੜੇ ਅਰੈਸਟ ਨਹੀਂ ਕਰਦੇ ਇਹਨੂੰ।
ਤੇ ਇੱਕ ਮੈਂ ਤੁਹਾਡੀ ਇੰਟਰਵਿਊ ਸੁਣੀ, ਉਹਦੇ ਵਿੱਚ ਇਹ ਵੀ ਆਇਆ ਸੀ ਕਿ ਜਿਹੜਾ ਪਾਦਰੀ ਹੈ ਹੋਟਲਾਂ ਵਿੱਚ ਲੜਕੀਆਂ ਨੂੰ ਲੈ ਕੇ ਜਾਂਦਾ, ਇਹ 'ਚ ਕਿੰਨੀ ਸੱਚਾਈ ਹੈ?
ਮੈਂ ਦੱਸਦਾ, ਬਿਲਕੁਲ ਸੱਚ ਹੈ, ਇਹ ਸੱਚ ਹੈ। ਕੁੜੀ ਉਹ ਸਾਹਮਣੇ ਲੈ ਕੇ ਆਵਾਂਗੇ, ਗਰੀਬ ਘਰ ਦੀ ਕੁੜੀ ਹੈ ਜਿਹਨੂੰ ਲੈ ਕੇ ਗਿਆ ਹੈ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦੀ, ਬਿਲਕੁਲ ਡਰਾ ਰੱਖੀ ਹੈ। ਜੇ ਉੱਥੋਂ ਨਿਕਲਣਾ ਵੀ ਬਹੁਤ ਔਖਾ ਹੈ, ਜਿੱਦਾਂ ਸਰਸੇ ਵਾਲਾ ਕਰਦਾ ਸੀ ਨਾ ਵੀ ਕੁੜੀ ਨਿਕਲ ਨਹੀਂ ਸਕਦੀ ਉੱਥੋਂ, ਉਹ ਕੰਮ ਇਹਨੇ ਕੀਤਾ। ਇਹ ਸਰਸੇ ਵਾਲਾ 2 ਬਣ ਗਿਆ ਹੁਣ ਇਸ ਟਾਈਮ।
ਤੇ ਹੁਣ ਜਿਵੇਂ ਤੁਸੀਂ ਮਾਮਲਾ ਦਰਜ ਕਰਵਾਇਆ, ਕੀ ਭਰੋਸਾ ਦਿੱਤਾ ਗਿਆ ਪੁਲਿਸ ਵੱਲੋਂ?
ਅਰੈਸਟ ਕਰਾਵਾਂਗੇ ਇਹਨੂੰ।
ਈਸਾਈ ਧਰਮ ਦੀ ਗੱਲ ਕਰੀਏ ਤਾਂ ਪਰਮੇਸ਼ਵਰ ਦੇ ਦਾਸ ਵੀ ਜਿਹੜੇ ਆ ਪਰਮੇਸ਼ਵਰ ਨਾਲ ਜੋੜਨ ਦੇ ਲਈ ਪ੍ਰੇਮ ਦਾ ਸੁਨੇਹਾ ਦਿੰਦੇ ਨੇ। ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਵਰ ਜਿਹੜਾ ਆ ਪਾਪੀਆਂ ਨੂੰ ਸਜ਼ਾ ਦੇਣ ਲਈ ਸਗੋਂ ਉਹਨਾਂ ਨੂੰ ਪਿਆਰ ਕਰਨ ਦੇ ਲਈ ਆਇਆ ਹੈ। ਸੋ ਪਰੰਤੂ ਕੁਝ ਇਹੋ ਜਿਹੇ ਪਾਦਰੀ ਜਿਹੜੇ ਸਾਹਮਣੇ ਆ ਰਹੇ ਨੇ, ਜਿਹੜੇ ਕਿ ਆਪਣੇ ਰੁਤਬੇ ਤੋਂ ਉੱਪਰ ਹਟ ਕੇ, ਜਿਹੜਾ ਉਹਨਾਂ ਨੂੰ ਪਰਮੇਸ਼ਵਰ ਨੇ ਅਹੁਦਾ ਦਿੱਤਾ ਹੈ ਉਹ ਤੋਂ ਹਟ ਕੇ ਜਿਹੜਾ ਆਪਣੇ ਅਧਿਕਾਰ ਜਿਹੜੇ ਆ ਅਪਣਾਉਂਦੇ ਨੇ। ਚਰਚ ਦੇ ਵਿੱਚ ਇੱਕ ਪਾਸਟਰ ਵੱਲੋਂ ਇੱਕ ਆਪਣੇ ਆਫਿਸ ਦੇ ਵਿੱਚ ਕੁਝ ਲੋਕਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸੋ ਜਿਸ ਮਹਿਲਾ ਨਾਲ ਉਸ ਵੀਡੀਓ ਦੇ ਵਿੱਚ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ, ਕਿਉਂਕਿ ਸੀਸੀਟੀਵੀ ਜਿਹੜੀ ਆ ਉਹ ਸ਼ਰੇਆਮ ਉਹਦੇ ਵਿੱਚ ਦਿਖ ਰਿਹਾ ਕਿ ਕਿਵੇਂ ਬਲਜਿੰਦਰ ਪਾਸਟਰ ਜਿਹੜੇ ਆ ਉਹ ਉਸ ਮਹਿਲਾ ਨੂੰ ਕੁੱਟ ਰਹੇ ਨੇ, ਇੱਕ ਹੋਰ ਨੌਜਵਾਨ ਵੀ ਕੁੱਟ ਰਹੇ ਨੇ। ਉਹ ਮਹਿਲਾ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕੀ ਹੈ ਪੂਰਾ ਮਾਮਲਾ। ਭੈਣ ਜੀ, ਕੀ ਮਾਮਲਾ ਹੈ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪਾਸਟਰ ਬਲਜਿੰਦਰ ਜਿਹੜੇ ਕਿ ਚਰਚ ਦੀ ਆਫਿਸ ਦੇ ਵਿੱਚ ਸ਼ਰੇਆਮ ਪਹਿਲਾਂ ਇੱਕ ਨੌਜਵਾਨ ਦੇ ਥੱਪੜ ਮਾਰਦੇ ਨੇ, ਫਿਰ ਤੁਹਾਡੇ ਨਾਲ ਵੀ ਹੱਥੋਂ ਪਾਈ ਹੁੰਦੇ ਨੇ, ਤੁਹਾਡੇ ਨਾਲ ਤੁਹਾਡੇ ਵੀ ਥੱਪੜ ਮਾਰੇ ਜਾਂਦੇ ਨੇ। ਹੈ ਕੀ ਪੂਰਾ ਮਾਮਲਾ, ਪਹਿਲਾਂ ਇਹ ਗੱਲ ਮੈਂ ਜਾਣਨਾ ਚਾਹੁੰਦਾ।
ये जो सारी जो बात है, ये वीरवार थर्सडे की मीटिंग की है, 13 तारीख की, 13 फरवरी की। तो जब 13 फरवरी को जब वीरवार यहाँ लाइव होता है, जब लाइव मीटिंग खत्म हुई तो पूरे स्टाफ को रोका गया था, तो जिसमें हमारा सारा
ਜੀ।
ਹੂੰ
स्टाफ रुका हुआ था। और जब प्रॉफिट आए यहाँ ऑफिस में आए, तो उन्होंने क्या किया, जो लड़का था जिसके मार रहे थे, तो उसकी बात थी, उसकी बहन की बात थी।
ਹੂੰ ਹੂੰ ਹੂੰ
तो वो सारा परिवार है, जो दो भाई है, एक बहन है, वो चर्च में सेवा करते थे प्रेयर टावर में।
ਹੂੰ
तो उसकी सिस्टर को लेके बात थी, क्योंकि उसकी सिस्टर के साथ कुछ ऐसी बातें हो रही थी, हम जो सब लोग देख रहे थे, सबको सब ऑब्जर्व कर रहे थे।
ਹੂੰ
तो इसके जो भाई थे उसको भी पता लगा कि ऐसा कुछ गलत हो रहा है, तो उन्होंने अपनी सिस्टर को अपने घर बिठा दिया।
ਹੂੰ
तो ये उस चीज के लिए उसको डांट रहे थे कि तू अपनी बहन को चर्च नहीं आने देता, तूने उसको बांध के रखा हुआ, तू उसके साथ बदतमीजी करता है। तो इसी बातचीत में होते होते उन्होंने मोबाइल को उठा के उसके मुंह पे मारा।
ਹੂੰ।
और जब उसके मुंह पे मारा तो मैंने बोला कि प्रॉफिट जी, आप प्लीज ऐसे उनके उसको हिट ना करें, आप मुंह से बात करें, ये चीज गलत है जो आप कर रहे हैं।
ਓਕੇ। ਹੂੰ
तो जब मैंने ऐसे बोला तो उन्होंने बोल रहे कि तू तू ही भड़काती है।
ਹੂੰ
उन्होंने उठा के एक नोटबुक उठाई और उन्होंने मेरे मुंह पे मारी, और मेरी 1.5 साल की बच्ची उस टाइम मेरी गोदी में थी, और उसके मुझे लगा कि उसके मुंह पे लगा वो चीज। तो मैंने अपनी बेटी को साइड में किया और मैं खड़ी हो गई और मैंने बोला कि आप ये हाथों पाई क्यों कर रहे हो, आपने जो बात करनी है मुंह से बात करो, और जब हम सुन रहे हैं आपकी, क्योंकि उस टाइम तक मैं बैठ के हम सारे जने उनकी सुन रहे थे।
ਹੂੰ
तो जब वो उन्होंने हाथों पाई करनी शुरू की, मैं खड़ी होगी तो उन्होंने मेरा गला दबा दिया जब मैं बोलने लगी, और मेरे मुंह पे थप्पड़ मारा, मेरे मुंह पे मुक्का भी मारा उन्होंने जोर के, और मुझे साइड को धक्का मार दिया।
ਹੂੰ ਹੂੰ।
और फिर वो बार बार मुझे मेरे को मारने के लिए आ रहे थे, तो सारे बच्चों ने बीच में पड़ के मुझे साइड किया।
ਜੀ।
और उसके बाद वो लड़का भी बोला कि प्रॉफिट जी, कि इनकी कसूर नहीं है, जो भी बात है आप मेरे से करो, कि मैंने ऐसी कोई बात नहीं जैसा आप समझ रहे हो कि पास्टर जी ने हमें कभी नहीं रोका, वो तो हमें समझाते हैं सब बातों के लिए।
ਹੂੰ ਹੂੰ ਹੂੰ।
तो उन्होंने क्या किया, उसको मारना शुरू कर दिया और बहुत ज्यादा उसको इतना मारा कि वो लड़का बाद तक इतनी देर तक रोता रहा।
ਜੀ।
उसके बाद हमारे साथ जब ये चीजें हुई तो हमने डिसाइड किया कि हम इस मिनिस्ट्री को अब नहीं हम ज्वाइन रखेंगे। हम सब ने फिर उसके बाद रिजाइन दे दिया था इस मीटिंग से, इस मिनिस्ट्री से, ਚਰਚ से।
ਜੀ। ਜੀ। ਸਿਸਟਰ, ਆਪ ਕਦੋਂ ਤੋਂ ਇਸ ਚਰਚ ਵਿੱਚ ਜੁੜੇ ਹੋ ਤੇ ਕੀ ਸੇਵਾ ਉੱਥੇ ਕਰ ਰਹੇ ਹੋ? ਕੋਈ ਤੁਸੀਂ ਪਾਸਟਰ ਹੋ ਜਾਂ ਉੱਥੇ ਕੋਈ ਸੇਵਾ ਲਈ ਹੋਈ ਹੈ ਤੁਸੀਂ?
ਹਾਂਜੀ, ਪਹਿਲ ਮੈਂ 12-13 ਸਾਲ ਤੋਂ ਇਸ ਮਿਨਿਸਟਰੀ ਨਾਲ ਜੁੜੀ ਹੋਈ ਹਾਂ ਤੇ ਪਹਿਲੇ ਤਾਂ ਅਸੀਂ ਇੱਕ ਬਿਲੀਵਰ ਸੀਗੇ, ਵਿਸ਼ਵਾਸੀਆਂ ਦੀ ਤਰ੍ਹਾਂ ਜਾਂਦੇ ਸੀ ਤੇ ਹੌਲੀ ਹੌਲੀ ਮਤਲਬ ਮੈਂ ਉੱਥੇ ਸੇਵਾ ਕਰਨੀ ਸ਼ੁਰੂ ਕਰਤੀ, ਝਾੜੂ ਪੋਚੇ ਮਾਰਨੇ ਸ਼ੁਰੂ ਕਰਤੇ, ਉੱਥੇ ਸੇਵਾ ਕਰਨ ਲੱਗ ਗਈ, ਜਿਸ ਤਰ੍ਹਾਂ ਕੁਰਸੀਆਂ ਕਲੀਨ ਕਰਨੀਆਂ, ਏਦਾਂ ਏਦਾਂ ਸਫਾਈ ਡਸਟਿੰਗ ਵਿੱਚ ਅਸੀਂ ਉੱਥੇ ਵਿਸ਼ਵਾਸੀਆਂ ਦੀ ਤਰ੍ਹਾਂ ਇੱਕ ਸੇਵਾਦਾਰ ਦੀ ਤਰ੍ਹਾਂ ਸੇਵਾ ਕਰਨ ਲੱਗ ਗਏ।
ਜੀ।
ਉਸ ਤੋਂ ਬਾਅਦ ਹੌਲੀ ਹੌਲੀ ਸਾਡਾ ਜਿਸ ਤਰ੍ਹਾਂ ਸਾਡਾ ਇੰਟਰਸਟ ਪਰਮੇਸ਼ਰ ਵੱਲ ਵਧਿਆ, ਅਸੀਂ ਉੱਥੇ ਸੇਵਾ ਕਰਨੀ ਸ਼ੁਰੂ ਕਰਤੀ। ਔਰ ਕਾਫੀ ਸਮੇਂ ਬਾਅਦ ਜਦ ਥੋੜੇ ਦਿਨਾਂ ਬਾਅਦ, ਮਤਲਬ ਜਿਸ ਤਰ੍ਹਾਂ ਕਾਫੀ ਸਾਲਾਂ ਦੇ ਬਾਅਦ ਮੈਨੂੰ ਪਾਸਟਰ, ਐਜ਼ ਅ ਪਾਸਟਰ ਉੱਥੇ ਜਿਸ ਤਰ੍ਹਾਂ ਮੈਂ ਸੇਵਾ ਕਰ ਰਹੀ ਸੀਗੀ। ਹੁਣ ਤਾਂ ਐਟ ਪ੍ਰੈਜ਼ੈਂਟ ਮੈਂ ਐਜ਼ ਅ ਪਾਸਟਰ ਸੇਵਾ ਕਰ ਰਹੀ ਸੀ ਉੱਥੇ ਔਰ ਮੇਰਾ ਕੰਮ ਸਿਰਫ ਪ੍ਰਾਰਥਨਾ ਕਰਨਾ ਸੀਗਾ।
ਮਤਲਬ ਤੁਸੀਂ ਉੱਥੇ ਬੀਇੰਗ ਪਾਸਟਰ, ਅੱਛਾ, ਤੁਸੀਂ ਪ੍ਰਾਰਥਨਾ ਕਰਦੇ, ਤੁਸੀਂ ਬੀਇੰਗ ਪਾਸਟਰ ਉੱਥੇ ਜਿਹੜੀ ਆ ਆਪਣੀ ਸੇਵਾ ਨਿਭਾ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਕਿ ਸਿਸਟਰ, ਕਦੇ ਪਹਿਲਾਂ ਵੀ ਇਦਾਂ ਦੇ ਮਾਮਲੇ ਸਾਹਮਣੇ ਆਏ ਕਿ ਕਦੇ ਪਾਸਟਰ ਬਲਜਿੰਦਰ ਉਹਨਾਂ ਨੇ ਇਦਾਂ ਹੀ ਲੋਕਾਂ ਨੂੰ ਕਦੇ ਕੁੱਟਿਆ ਹੋਵੇ ਜੀ, ਭਾਵੇਂ ਕਿ ਵੀਡੀਓ ਨਹੀਂ ਵਾਇਰਲ ਹੋਈ ਜਾਂ ਲੋਕਾਂ ਤੱਕ ਗੱਲ ਨਹੀਂ ਗਈ, ਕਿ ਉਦੋਂ ਪਹਿਲਾਂ ਵੀ ਇਦਾਂ ਦੇ ਕੇਸ ਆਏ ਆ ਕਦੇ ਕਿਤੇ ਪਾਸਟਰ ਨੇ ਇਦਾਂ ਉਹਨਾਂ ਨੂੰ ਕੁੱਟਿਆ ਹੋਵੇ ਆਮ ਲੋਕਾਂ ਨੂੰ ਜਾਂ ਜਿਹੜੇ ਤੁਹਾਡੇ ਉੱਥੇ ਦੇ ਸੇਵਕ?
ਹਾਂਜੀ ਹਾਂਜੀ ਹਾਂਜੀ, ਦੇਖੋ ਬਹੁਤ ਦੀ ਵਾਰ ਲਾਈਵ ਵਿੱਚ ਵੀ, ਔਨ ਲਾਈਵ ਹੀ ਜਿਸ ਤਰ੍ਹਾਂ ਮਾਈਕ ਵਗਾ ਕੇ ਮਾਰਨਾ, ਲੱਤ ਮਾਰਨੀ, ਥੱਪੜ ਮਾਰਨੀ, ਵਾਲ ਪੱਟਣੇ, ਗੁੱਸਾ ਕਰਨਾ, ਇਹ ਚੀਜ਼ਾਂ ਸਾਰੀਆਂ ਰੈਗੂਲਰ ਹੁੰਦੀਆਂ ਰਹੀਆਂ ਸੀ ਤੇ ਬਟ ਹੁਣ ਤਾਂ ਬਹੁਤ ਜ਼ਿਆਦਾ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਸੀਗੀਆਂ।
ਜੀ। ਹੂੰ ਹੂੰ
ਕੋਈ ਲੇਡੀਜ਼ ਨਹੀਂ ਦੇਖਦੇ ਸੀ, ਕੋਈ ਬੱਚਾ ਨਹੀਂ ਦੇਖਦੇ ਸੀ, ਜਿਹਨੂੰ ਦੇਖਣਾ ਬਹੁਤ ਜ਼ਿਆਦਾ ਕੁੱਟਮਾਰ ਕਰ ਦਿੰਦੇ ਸੀਗੇ ਔਰ ਲੋਕ ਇੰਨਾ ਡਰਦੇ ਆ ਕਿ ਕੋਈ ਆਵਾਜ਼ ਵੀ ਨਹੀਂ ਚੱਕ ਸਕਦਾ ਹੈਗਾ, ਕਿਉਂਕਿ ਪਹਿਲਾਂ ਵੀ ਸਾਡੇ ਨਾਲ ਕਾਫੀ ਵਾਰ ਇਦਾਂ ਦੀ ਬਦਤਮੀਜ਼ੀ ਕੀਤੀ ਹੈ।
ਹੂੰ ਹੂੰ ਜੀ।
ਅਸੀਂ ਕਾਫੀ ਇੱਕ ਸਾਲ ਤੋਂ ਪੂਰਾ ਅਸੀਂ ਡਿਸਟਰਬ ਸੀਗੇ ਇਸ ਚੀਜ਼ ਨੂੰ ਲੈ ਕੇ, ਸਾਰੇ ਪਾਸਟਰਸ ਨਾਲ, ਸਾਰੇ ਲੋਕਾਂ ਦੇ ਨਾਲ, ਬੱਚੇ ਜਿੰਨੇ ਵੀ ਉੱਥੇ ਸੇਵਾ ਵੀ ਕਰਦੇ, ਬਹੁਤ ਜ਼ਿਆਦਾ ਹੱਦ ਤੱਕ ਲੋਕਾਂ ਲਈ ਜਿਹਨੇ ਜੋ ਆਵਾਜ਼ ਚੱਕਦਾ ਸੀਗਾ, ਜੋ ਕੁਝ ਗਲਤ ਹੋ ਰਿਹਾ, ਜੇ ਕੋਈ ਆਵਾਜ਼ ਚੱਕਦਾ ਸੀ ਤਾਂ ਉਹਨੂੰ ਮਾਰਿਆ ਪਿੱਟਿਆ ਜਾਂਦਾ ਸੀ ਔਰ ਡਰਾਇਆ ਧਮਕਾਇਆ ਜਾਂਦਾ ਸੀ ਕੇਸ, ਝੂਠੇ ਕੇਸਾਂ ਲਈ ਕਿ ਤੁਹਾਡੇ ਕੇਸ ਡਾਲ ਦਾਂਗੇ, ਤੁਹਾਡੇ ਪਰ ਇਹ ਕਰ ਦੇਂਗੇ, ਤੁਹਾਡੇ ਬੱਚਿਆਂ ਨਾਲ ਇਦਾਂ ਹੋ ਜਾਏਗਾ ਤੇ ਉਹ ਸਭ ਚੀਜ਼ਾਂ।
ਤੇ ਪਾਸਟਰ ਤੇ ਤੁਹਾਡੇ ਤੇ ਇਲਜ਼ਾਮ ਇਹ ਲਾ ਰਿਹਾ ਕਿ ਤੁਸੀਂ ਉੱਥੇ ਰਹਿ ਕੇ ਜਿਹੜੀ ਚਰਚ ਦੇ ਵਿੱਚ ਆਪਣੇ ਤਾਜਪੁਰ ਦੇ ਵਿੱਚ ਤੁਸੀਂ ਘਪਲੇ ਕੀਤੇ ਨੇ, ਕਰੋੜਾਂ ਰੁਪਈਆ ਦਾ ਹੜੱਪਣ ਕੀਤਾ ਹੈ, ਤੁਸੀਂ ਉੱਥੇ ਦੀ ਰਜਿਸਟਰੀਆਂ ਲੁਕੋ ਲਈਆਂ। ਕੀ ਆਰੋਪ ਕਿੰਨੇ ਕੁ ਸੱਚ ਨੇ?
ਦੇਖੋ, ਜੇ ਮੈਂ ਕਰੋੜ ਰੁਪਈਆ, ਪਹਿਲੀ ਤਾਂ ਗੱਲ ਜੇ ਮੈਂ ਕਰੋੜਾਂ ਰੁਪਈਆ ਘਪਲਾ ਕਰੂੰਗੀ ਤਾਂ ਉਹ ਸਰਕਾਰ ਬੈਠੀ ਹੈ, ਹਨਾ, ਤੁਸੀਂ ਉਹ ਚੀਜ਼ ਦੀ ਇਨਕੁਆਰੀ ਕਰ ਸਕਦੇ ਆ।
ਜੀ।
ਤੇ ਉਸ ਤੋਂ ਬਾਅਦ ਬੋਲ ਰਹੇ ਆ ਗੱਡੀਆਂ ਲਿੱਤੀਆਂ, ਚਾਰ ਚਾਰ ਗੱਡੀਆਂ ਲਿੱਤੀਆਂ, ਪੰਜ ਗੱਡੀਆਂ ਲਿੱਤੀਆਂ। ਮੇਰੇ ਕੋਲ ਆਲਰੇਡੀ ਪਹਿਲਾਂ ਹੀ ਮੇਰਾ ਘਰ ਵੀ ਹੈਗਾ ਹੈ, ਮੇਰੇ ਕੋਲ ਗੱਡੀ ਵੀ ਸੀਗੀ।
ਹੂੰ
ਉਸ ਤੋਂ ਬਾਅਦ ਇੱਕ ਗੱਡੀ ਜਿਹੜੀ ਸੀਗੀ ਮੇਰੀ, ਹੁਣ ਪਿੱਛੇ 2 ਸਾਲ ਪਹਿਲਾਂ ਮੈਂ ਲਿੱਤੀ ਸੀਗੀ, ਉਹ ਵੀ ਇਹਨਾਂ ਨੇ ਮਤਲਬ ਇਹਨਾਂ ਨੇ ਕੁਝ ਡਾਊਨ ਪੇਮੈਂਟ ਇਹਨਾਂ ਨੇ ਖੁਦ ਦਿੱਤੀ ਸੀਗੀ, ਜੋ ਕਿ ਤੁਸੀਂ ਮੀਡੀਆ 'ਚ ਵੀ ਦੇਖ ਸਕਦੇ, ਫੇਸਬੁੱਕ ਤੇ ਲੱਗਿਆ ਵਾ।
ਹੂੰ ਜੀ।
ਤੇ ਉਹਦੀ ਕਿਸ਼ਤਾਂ ਮੈਂ ਹਾਲੇ ਤੱਕ ਭਰ ਰਹੀ ਹਾਂ।
ਜੀ।
ਉਹ ਕਿਸ਼ਤ ਮੈਂ ਖੁਦ ਮੇਰੇ ਅਕਾਊਂਟ 'ਚ ਜਾਂਦੀ ਹੈ।
ਹੂੰ
ਉਹਦੇ ਬਾਅਦ ਜਿਹੜੀ ਦੂਸਰੀ ਗੱਡੀ ਹੈ, ਉਹ ਮੇਰੇ ਬੇਟੇ ਨੇ ਲਿੱਤੀ ਹੈ, ਉਹ ਵੀ ਕਿਸ਼ਤਾਂ ਪਰ ਹੈ, ਪ੍ਰੋਪਰ ਟੋਟਲੀ ਕਿਸ਼ਤਾਂ ਪਰ ਹੈ। ਤੇ ਮੇਰਾ ਬੱਚਾ ਵੀ ਕੰਮ ਕਰਦੇ, ਮੇਰਾ ਹਸਬੰਡ ਵੀ ਕੰਮ ਕਰਦਾ ਹੈ। ਐਦਾਂ ਕੁਛ ਨਹੀਂ ਹੈ ਜੇ मैं करोड़ रुपए लेके जाऊंगी।
ਜੀ।
और पहली बात तो, पहला तो ये बात है कि करोड़ रुपया ये मेरे हाथ में देंगे कभी?
ਬਿਲਕੁਲ।
ਤੇ ਜਿੱਦਾਂ ਤੁਹਾਡੇ ਤੇ ਆਰੋਪ ਲੱਗ ਰਿਹਾ, ਨਾਲ ਹੀ ਉਹ ਕਹਿ ਰਹੇ ਨੇ ਕਿ ਇਹ ਜਿਹੜੀ ਵੀਡੀਓ ਆ, ਇਹ AI ਕੋਈ ਸੌਫਟਵੇਅਰ ਆ, ਉਹਦੇ ਥਰੂ ਐਡਿਟ ਕਰਕੇ ਜਿਹੜੀ ਆ ਵਾਇਰਲ ਕੀਤੀ ਗਈ ਆ। ਕੀ ਕਹਿਣਾ ਚਾਹੁੰਦੇ ਹੋ ਕਿ ਇਹ ਉਹ ਜਿਹੜਾ
ਹਾਂਜੀ, ਇਹੀ ਸਭ ਤੋਂ ਵੱਡਾ ਪ੍ਰੂਫ ਤਾਂ ਇਹੀ ਹੈ ਝੂਠ ਬੋਲਣ ਦਾ ਕਿ ਇਸ ਜਿਹੜੀ ਮੈਂ ਤਾਂ ਰਿਕੁਐਸਟ ਕਰਦੀ ਹਾਂ ਗਵਰਨਮੈਂਟ ਨੂੰ ਵੀ, ਸਭ ਨੂੰ ਰਿਕੁਐਸਟ ਕਰ ਰਹੀ ਹਾਂ ਕਿ ਤੁਸੀਂ ਸਭ ਤੋਂ ਪਹਿਲਾਂ ਇਸ ਵੀਡੀਓ ਦੀ ਜਾਂਚ ਕੀਤੀ ਜਾਵੇ। ਜੇ ਇਹ ਵੀਡੀਓ ਫੇਕ ਹੈ ਤਾਂ ਸਾਡੇ ਤੇ ਐਕਸ਼ਨ ਕੀਤਾ ਜਾਵੇ, ਕਿਉਂਕਿ ਇਹ ਬਿਲਕੁਲ ਵੀਡੀਓ ਸੱਚੀ ਹੈ। ਮੇਰੇ ਜੋ ਵੀ ਕੀਤਾ ਗਿਆ ਉਸ ਵੀਡੀਓ 'ਚ, ਜੋ ਹੋਇਆ ਉਹ ਸਭ ਹੋਇਆ। ਉਹ ਬੱਚੇ ਵੀ ਝੂਠ ਬੋਲ ਰਹੇ ਹੈ, ਤਾਂ ਉਹ ਬੱਚੇ ਕਿਸ ਪ੍ਰੈਸ਼ਰ ਵਿੱਚ ਹੈ ਅਸੀਂ ਨਹੀਂ ਸਮਝ ਸਕਦੇ, ਕਿਉਂਕਿ ਉਹ ਬੱਚੇ ਉੱਥੇ ਹੈ, ਕਿਉਂਕਿ ਉੱਥੇ ਜਦ ਅਸੀਂ ਸੀਗੇ ਅਸੀਂ ਵੀ ਦਬਾਏ ਹੋਏ ਸੀਗੇ। ਹੁਣ ਅਸੀਂ ਬਾਹਰ ਆ ਚੁੱਕੇ ਹਾਂ, ਸਾਨੂੰ ਸਭ ਕੁਝ ਸੱਚ ਪਤਾ ਲੱਗ ਚੁੱਕਿਆ। ਹੁਣ ਸਾਡੇ ਪਰ ਹਾਲੇ ਵੀ ਦਬਾਅ ਹੈ। ਲਿਟਰਲੀ ਸਾਨੂੰ ਹੁਣ ਵੀ ਧਮਕੀਆਂ ਦਿੱਤੀ ਜਾਂਦੀ, ਲਾਈਵ ਤੇ ਹੀ ਸਾਨੂੰ ਧਮਕੀਆਂ ਦਈਆਂ ਜਾ ਰਹੀਆਂ ਕਿ ਤੂੰ ਇਹ ਜੋ ਲੇਡੀ ਜੋ ਵਿਰੋਧ ਕਰ ਰਹੀ, ਮੇਰੇ ਖਿਲਾਫ बोल रही है, ये विधवा हो जाएगी, इसके बच्चे अनाथ हो जाएंगे, ऐसी ऐसी बातें जो है पब्लिकली धमकियां, बिल्कुल हरास किया जाता है पब्लिकली, सब कुछ बोल दिया गया वो उस दिन। ये लास्ट संडे की जो मीटिंग है, आप लाइव में देख सकते हैं ये सारी चीजें ना। तो बच्चों को भी ऐसा ही कुछ डराया धमकाया जा रहा है।
ਮਤਲਬ
बच्चे बोल रहे हैं कि हम उस समय वहां पे थे ही नहीं, ना हम थे, दोनों बच्चे बोल रहे हैं हम वहां पे थे ही नहीं। और ये जो वीडियो ये तैयार की गई है, अगर ये चीजें हो रही हैं, आप वीडियो को अगर वीडियो की जांच की जाएगी तो आपको ऑटोमेटिकली पता लग जाएगा कि वो वीडियो भी सच्ची है और ये बच्चे किस प्रेशर में बोल रहे हैं।
ਬਿਲਕੁਲ, ਜਿਹੜੇ ਬੱਚੇ ਦੀ ਕੁੱਟਮਾਰ ਹੋਈ, ਕਿ ਤੁਸੀਂ ਜੇ ਕਹਿ ਰਹੇ ਹੋ ਵੀ ਮੈਂ ਰੋਕਿਆ ਉਹਨੂੰ ਵੀ ਪਾਸਟਰ ਜੀ ਨੂੰ ਵੀ ਤੁਸੀਂ ਇਹਨੂੰ ਨਾ ਮਾਰੋ, ਕਿਉਂ ਗਲਤ ਗੱਲ ਹੈ, ਮਾਰਨਾ ਨਹੀਂ ਚਾਹੀਦਾ। ਕੀ ਹੁਣ ਉਹ ਮੁੰਡਾ ਜਿਹੜਾ ਆ, ਉਹ ਤੇ ਕਹਿ ਰਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ, ਮੇਰੇ ਨਾਲ ਕੋਈ ਕੁੱਟਮਾਰ ਨਹੀਂ ਹੋਈ। ਕੀ ਵਜ੍ਹਾ ਕੀ ਹੈ? ਡਰਾਇਆ ਧਮਕਾਇਆ ਜਾ ਰਿਹਾ ਜਾਂ ਕੀ ਵਜ੍ਹਾ ਕੀ ਹੈ? ਕੋਈ ਮੁੱਕਰ ਕਿਉਂ ਰਿਹਾ?
ਹਾਂਜੀ, ਦੇਖੋ ਇਹ ਤਾਂ ਹੁਣ ਉਹ ਬੱਚਾ ਹੀ ਸਮਝ ਸਕਦਾ ਹੈ, ਕਿਉਂਕਿ ਉਹ ਉੱਥੇ ਆ, ਅਸੀਂ ਉਹਨਾਂ ਸਾਡਾ ਨਾਲ ਕੋਈ ਕੰਟੈਕਟ ਨਹੀਂ ਨਾ ਬੱਚਿਆਂ ਦਾ, ਕਿਉਂਕਿ ਜਦ ਅਸੀਂ ਉੱਥੇ ਸੀਗੇ ਉਹ ਬੱਚੇ ਰਿਕੁਐਸਟ ਕਰਦੇ ਸੀਗੇ ਕਿ ਪਾਸਟਰ ਜੀ ਮੇਰੀ ਸਿਸਟਰ ਨੂੰ ਬਚਾ ਲਓ, ਕਿ ਮੇਰੀ ਸਿਸਟਰ ਨਾਲ ਕੁਝ ਗਲਤ ਨਾ ਹੋ ਜਾਏ। ਉਹ ਬੱਚੇ ਬਹੁਤ ਰੋਂਦੇ ਸੀਗੇ। ਅੱਜ ਉਹ ਕਿਸ ਦਬਾਅ ਵਿੱਚ ਆ, ਅਸੀਂ ਕਿਸੇ ਬੱਚੇ ਨੂੰ ਨਹੀਂ ਕੁਝ ਵੀ ਬੋਲ ਸਕਦੇ, ਕਿਉਂਕਿ ਉਹਨਾਂ ਦੀ ਕੀ ਮਜਬੂਰੀ ਹੈ ਉਹ ਜਾਣਦੇ ਆ। ਕਿਉਂਕਿ ਉਸ ਬੱਚੇ ਨੂੰ ਮਾਰਿਆ ਗਿਆ ਹੈ, ਉਹ ਤੁਹਾਡੇ ਕੋਲ ਸਬੂਤ ਹੈ। ਹੁਣ ਉਹ ਬੱਚਾ ਕਿਉਂ ਝੂਠ ਬੋਲ ਰਿਹਾ ਹੈ ਜਾਂ ਤਾਂ ਉਹ ਬੱਚਾ ਹੀ ਦੱਸ ਸਕਦਾ ਹੈ, ਇਹ ਮੈਂ ਨਹੀਂ ਦੱਸ ਸਕਦੀ ਹੈਗੀ, ਕਿਉਂਕਿ ਮੈਂ ਬਾਹਰ ਹਾਂ ਉਸ ਮਿਨਿਸਟਰੀ ਤੋਂ।
ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਵਿਡੋ ਹੋ ਜਾਓਗੇ ਜਾਂ ਹੋਰ ਲੋਕ ਲੇਡੀਜ਼ ਨੂੰ ਵੀ ਇਹ ਬੜੀਆਂ ਧਮਕੀਆਂ ਇੱਦਾਂ ਦੀਆਂ ਦਿੱਤੀਆਂ ਜਾਂਦੀਆਂ।
ਹਾਂਜੀ ਦੇਖੋ, ਹਾਂਜੀ ਉਹ ਲਾਈਵ ਵਿੱਚ ਬੋਲਿਆ ਹੈ ਕਿ
ਸ਼ਰੇਆਮ ਇਹ ਸ਼ਰੇਆਮ ਸਟੇਜ ਤੋਂ ਬੋਲਦੇ ਆ ਉਹ ਜਿਹੜੇ ਉਹਨਾਂ ਦਾ ਜੋ ਮੰਚ ਹੈ।
ਸਟੇਜ ਤੋਂ ਹੀ ਬੋਲਦੇ। ਦੇਖੋ ਇਹ ਅੰਸ਼ੂ ਜਿਹੜੀ ਹੁਣ ਪਿੱਛੇ ਜੇ ਅੰਸ਼ੂ ਉਹ ਨਿਕਲੀ ਹੈ, ਉਸ ਲਈ ਵੀ ਬੋਲਿਆ ਜਾ ਰਿਹਾ, ਉਸਦੇ ਪਾਪਾ ਲਈ ਵੀ ਰੇਪ ਕੇਸ ਪਾਇਆ ਗਿਆ, ਉਹਦੇ ਹਸਬੰਡ ਤੇ ਬਾਰ-ਬਾਰ ਰੇਪ ਕੇਸ ਪਾਇਆ ਗਿਆ, ਤੇ ਚੰਦਨ ਦੇ ਔਰ ਉਹਦੇ ਲਈ ਦੋਨਾਂ ਨੂੰ ਇੱਕ ਕੁੜੀ ਲਈ ਤਿਆਰ ਕੀਤਾ ਗਿਆ, ਉਸ ਕੁੜੀ ਲਈ ਤਿਆਰ ਕੀਤਾ ਗਿਆ ਕਿ ਇਹ ਕੁੜੀ ਨੇ ਨਾਲ ਇਹਨਾਂ ਨੇ ਕੁਝ ਗਲਤ ਕੀਤਾ।
ਹਾਂ। ਹੂੰ ਹੂੰ ਹੂੰ
ਇਹ ਸਭ ਪਲਾਨਡ ਹੁੰਦਾ, ਇਹ ਸਾਰਾ ਕੁਝ ਇਹ ਕਰਦੇ ਆ। ਇਹ ਸਾਰਾ ਜੋ ਵੀ EMPLOYE ਜਾਂ ਕੋਈ ਵੀ ਬੰਦਾ ਜੇ ਉੱਥੇ ਕੰਮ, ਜਿਹੜਾ ਵਰਕਰ ਉੱਥੇ ਆ ਜਾਂਦਾ ਹੈ, ਤੇ ਹੁਣ ਪਿਛਲੇ ਤੋਂ ਪਿਛਲੇ साल ही, ये साल की बात है कि एक बंदा, एक पर्सन आया था और वो वहां पे वेल्डिंग का काम कर रहा था।
ਹੂੰ ਹੂੰ ਹੂੰ
उसने लाखों रुपए का काम वहां पे किया, उसके लाखों रुपए दबा लिए। और जब उसने लाखों रुपए, वो डेली आता रहा, डेली आता रहा, और जब वो बेचारा दुखी हो गया थक हार के, तो उसके ऊपर इन्होंने कंप्लेंट डाली कि ये इतने लाखों रुपए लेके भाग गया है।
ਓਕੇ।
8.5 लाख की चोरी का इल्जाम उसके ऊपर लगाया, इवन कि इन्होंने ही उसके पैसे देने थे। तो ऐसी झूठी बहुत सी कंप्लेंटें हैं जो की गई हैं, जिनके ऊपर कोई है ही नहीं, जिसके ऊपर कोई किसी उस चीज को साबित भी नहीं है कर पाए। तो ऐसी बहुत सी कंप्लेंट है जो भी यहाँ से जाता है, क्योंकि लोग अपनी मर्जी से आ सकते हैं पर लोग अपनी मर्जी से जा नहीं सकते। इतना ज्यादा हरास किया जाता है लोगों को, इतना ज्यादा डराया जाता है।
ਮਤਲਬ ਕਹਿਣ ਦਾ ਭਾਵ ਹੈ ਵੀ ਕਿ ਉਹ ਚਰਚ ਦੇ ਵਿੱਚ ਜਿਹੜਾ ਪਾਦਰੀ ਹੈ, ਬਲਜਿੰਦਰ ਪਾਸਟਰ ਹੈ, ਉਹ ਲੋਕਾਂ ਨੂੰ ਇਦਾਂ ਹੀ ਜਿਹੜੇ ਹੋਰ ਉੱਥੇ ਦੇ ਸੇਵਾਦਾਰ ਨੇ ਉਹਨਾਂ ਦੀ ਕੁੱਟਮਾਰ ਕਰਦਾ ਜਾਂ ਫਿਰ ਇਹਦਾ ਬੇਦਵਾਈਆਂ, ਜਦ ਕਿ ਪਰਮੇਸ਼ਵਰ ਦੇ ਦਰਬਾਰ ਦੇ ਵਿੱਚ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੇ ਬਲੇਸਿੰਗਸ ਹੁੰਦੀਆਂ, ਲੋਕਾਂ ਨੂੰ ਦੁਆਵਾਂ ਮਿਲਦੀਆਂ। ਇਹ ਬਦਦੁਆਵਾਂ ਦੇ ਜ਼ਰੀਏ ਕੀ ਮੰਨ ਸਕਦੇ ਹੋ ਇਸ ਚੀਜ਼ ਨੂੰ ਕਿ ਕਿਉਂ ਪਾਸਟਰ ਇਦਾਂ ਦਾ ਪਾਦਰੀ ਕਿਉਂ ਕੰਮ ਕਰ ਰਿਹਾ?
ਦੇਖੋ, ਜੋ ਵੀ ਉੱਥੇ ਜਾਂਦਾ ਉਹ ਇੱਕ ਪ੍ਰੇਮ ਨੂੰ ਦੇਖ ਕੇ ਜਾਂਦਾ ਬਾਈਬਲ ਦੇ ਵਚਨਾਂ 'ਚ, ਕਿਉਂਕਿ ਵਚਨਾਂ ਵਿੱਚ ਪ੍ਰੇਮ ਹੈ ਤੇ ਉਸ ਪ੍ਰੇਮ ਨੂੰ ਲੈ ਕੇ, ਆਸਥਾ ਲੈ ਕੇ ਲੋਕ ਉੱਥੇ ਜੁੜਦੇ ਆ, ਸੇਵਾ ਕਰਦੇ ਆ। ਪਰ ਕੁਝ ਸਮੇਂ ਦੇ ਬੀਤਣ ਤੋਂ ਬਾਅਦ ਜਦ ਉੱਥੇ ਦੀਆਂ ਚੀਜ਼ਾਂ ਕੁਝ ਲੋਕਾਂ ਨੂੰ ਜਿਹੜੀ ਸਮਝ ਆਉਣ ਲੱਗ ਜਾਂਦੀਆਂ, ਉਹ ਲੋਕ ਜਦ ਨਿਕਲਣਾ ਵੀ ਚਾਹੇ ਤਾਂ ਨਿਕਲ ਹੀ ਨਹੀਂ ਸਕਦੇ। ਕਿੰਨੇ ਕਿੰਨੇ ਸਾਲ ਲੋਕ ਉੱਥੇ ਫਸੇ ਰਹਿੰਦੇ ਆ। ਤੇ ਉਹ ਇਹ ਚੀਜ਼ें बहुत ही ज्यादा एक कह सकते हैं ना कि परमेश्वर की आड़ में, वचनों की आड़ में ये सब कुछ हो रहा है, तो लोग निकल चाहकर भी कुछ लोग वहां से निकल नहीं पाते।
ਬਿਲਕੁਲ। ਤੇ ਤੁਸੀਂ ਹੁਣ ਪੁਲਿਸ ਕੋ ਕੰਪਲੇਂਟ ਕੀਤੀ ਤੇ ਕੀ ਭਰੋਸਾ ਦਿੱਤਾ ਤੇ ਕੀ ਇਨਸਾਫ ਦੀ ਮੰਗ ਹੈ ਤੁਹਾਡੀ?
ਸੌਰੀ?
ਕਿ ਤੁਸੀਂ ਪੁਲਿਸ ਕੋਲ ਜਿਹੜੀ ਕੋਈ ਸ਼ਿਕਾਇਤ ਕੀਤੀ ਹੈ ਤੇ ਕਿੱਦਾਂ ਦਾ ਭਰੋਸਾ ਦਿੱਤਾ ਤੇ ਕਿੱਦਾਂ ਦੀ ਇਨਸਾਫ ਦੀ ਤੁਸੀਂ ਮੰਗ ਕਰਦੇ ਹੋ?
हाँ जी, हम गए थे आज एसएसपी ऑफिस गए, मुल्लापुर गए थे, तो वहाँ पे डीएसपी से इंटरव्यू हुआ हमारी, हमने सारे बयान अपने वहाँ पे लिखवाए हैं। तो हमें विश्वास है कि वो पुलिस जो है, वो अधिकारी हैं, उन्होंने आश्वासन दिया कि हम आपके साथ खड़े हैं और जो भी न्याय है, जो भी सच है, वो सामने आएगा और आपको इंसाफ मिलेगा।
ਤੋ ਮਤਲਬ ਇਹ ਜਿਹੜੀ ਘਟਨਾ ਸੀਸੀਟੀਵੀ ਹੈ ਜਿਹੜੀ, ਉਹ ਕਹਿ ਰਿਹਾ ਹੈ ਕਿ ਇਹ ਐਡਿਟ ਕੀਤੀ ਗਈ ਹੈ, ਤੁਸੀਂ ਉਹਨੂੰ ਮੰਨਦੇ ਹੋ ਕਿ ਪੂਰਨ ਸੱਚ ਹੈ ਕਿ ਜੋ ਹਕੀਕਤ ਹੈ ਉਹੀ ਸਾਹਮਣੇ ਹੈ? ਔਰ ਇਹ ਵੀਡੀਓ ਜਿਹੜੀ ਹੈ ਜਨਤਕ ਕਿਹਨੇ ਕੀਤੀ ਹੈ? ਤੁਹਾਡੇ ਵੱਲੋਂ ਕੀਤੀ ਗਈ ਹੈ ਜਾਂ ਫਿਰ ਇਹ ਕਿਸੇ ਹੋਰ ਵੱਲੋਂ ਕੀਤੀ ਗਈ ਹੈ?
ਇਹ ਕਿਸੇ ਹੋਰ ਵੱਲੋਂ ਕੀਤੀ ਗਈ ਹੈ, ਪਰ ਇਹ ਵੀਡੀਓ ਬਿਲਕੁਲ ਸੱਚ ਹੈ, ਬਿਲਕੁਲ ਰਾਈਟ ਹੈ ਵੀਡੀਓ। ਇਹਦੇ ਵਿੱਚ ਇੱਕ ਵੀ ਚੀਜ਼ ਐਡਿਟ ਨਹੀਂ ਕੀਤੀ ਗਈ ਹੈ, ਜੋ ਵੀ ਹੈ ਉਹ ਪ੍ਰੋਪਰ ਸਹੀ ਹੈ ਵੀਡੀਓ।
ਇਹ ਆਫਿਸ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਥਰੂ ਹੋਈ ਹੈ ਜਾਂ ਕਿਸੇ ਹੋਰ ਥਰੂ ਕੀਤੀ ਗਈ ਸੀ ਰਿਕਾਰਡ?
हाँ जी, जो ये आई है सीसीटीवी कैमरे की फुटेज ही है।
ਆਫਿਸ ਦੀ ਹੈ?
हाँ जी, हाँ जी।
ਇਹ ਆਫਿਸ ਹੈ, ਪਾਦਰੀ ਦਾ ਆਫਿਸ ਹੈ ਤੇ ਕਿੱਥੇ, ਮੋਹਾਲੀ ਦੀ ਗੱਲ ਹੈ ਜਾਂ ਤਾਜਪੁਰ ਦੀ ਗੱਲ ਹੈ?
ये मोहाली की है, चंडीगढ़, यहाँ टोल प्लाजा के पास बड़ौदी पिंड में जो चर्च है।
ਬੜੌਦੀ ਪਿੰਡ ਜੋ ਚਰਚ ਹੈ ਇਹਨਾਂ ਦੀ।
ਹਾਂਜੀ।
ਸੋ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ ਤੇ ਚਾਹੁੰਦੇ ਹੋ ਕਿ ਇਹਨੇ ਪਾਦਰੀ ਖਿਲਾਫ ਕਾਰਵਾਈ ਕੀਤੀ ਜਾਵੇ?
हाँ जी, हाँ जी।
ਉਸ ਮਹਿਲਾ ਦਾ ਸਾਥ ਦੇਣ ਦੇ ਲਈ ਸਾਡੇ ਨਾਲ ਸਰਦਾਰ ਸਿਮਰਨਜੀਤ ਸਿੰਘ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਮੋਹਾਲੀ ਤੋਂ ਨੇ, ਸ਼ਿਵ ਸੈਨਾ ਤੋਂ। ਭਾਈ, ਸਭ ਤੋਂ ਪਹਿਲਾਂ ਪਿਆਰ ਭਰੀ ਤੁਹਾਡੀ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਨਿੱਘੀ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you ਜੀ।
ਸਰ, ਕਿਵੇਂ ਦੇਖਦੇ ਹੋ ਇਹ ਮਾਮਲਾ ਜਿਹੜਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮਹਿਲਾ ਨੂੰ ਕੁੱਟਿਆ ਜਾ ਰਿਹਾ ਆ ਔਰ ਇਹ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਵੀਡੀਓ ਨੂੰ?
ਦੇਖੋ ਜੀ, ਜਿਹੜਾ ਕਹਿੰਦਾ ਕਿ ਵੀਡੀਓ ਝੂਠ ਹੈ, ਬਿਲਕੁਲ ਵੀਡੀਓ ਸੱਚ ਹੈ। ਜਿਹੜੀ ਵੀਡੀਓ ਸੀਗੀ ਉਹ ਮੁੰਡੇ ਤੋਂ ਬਵਾਲ ਪੈਦਾ ਹੋਇਆ ਸੀਗਾ, ਮਤਲਬ ਜਿਹੜਾ ਮੁੰਡੇ ਤੋਂ ਗੁੱਸਾ ਹੋਇਆ ਸੀਗਾ ਪਾਸਟਰ, ਮੁੰਡੇ ਦੀ ਉਹ ਭੈਣ ਨੂੰ ਛੇੜਦਾ ਸੀਗਾ, ਜਿਹੜੀ ਉੱਥੇ ਛੋਟੀ ਭੈਣ ਰਹਿੰਦੀ ਨਾ ਉਹਦੀ, ਉਹਨੂੰ ਛੇੜਦਾ ਸੀਗਾ ਉਹ। ਉਹ ਤੋਂ ਬਾਅਦ ਇਹ ਸਾਰੇ ਇਕੱਠੇ ਬੈਠੇ, ਰਾਤ ਦੇ 11:30 12 ਵਜੇ ਦੀ ਗੱਲ ਹੈ ਉਹ, ਉਸ ਟਾਈਮ ਰਾਤ ਦੀ, ਤੇ 14 ਤਰੀਕ ਦੀ ਰਾਤ ਨੂੰ, ਤੇ ਉਹ ਤੋਂ ਬਾਅਦ 13 ਤਰੀਕ ਰਾਤ ਨੂੰ, ਮਤਲਬ 14 ਤਰੀਕ ਬਣ ਜਾਂਦੀ 12 ਤੋਂ ਬਾਅਦ। ਉਹ ਤੋਂ ਬਾਅਦ ਜਦੋਂ ਸਾਰੇ ਆਪਸ ਵਿੱਚ ਗੱਲਾਂ ਕਰਦੇ, ਉਹ ਕਹਿੰਦਾ ਤੂੰ ਜਿਹੜੀ ਇਹ ਰਣਜੀਤ ਕੌਰ ਹੈ, ਇਹਨਾਂ ਤੋਂ ਹੈਲਪ ਮੰਗੀ ਸੀ ਉਹ ਮੁੰਡੇ ਨੇ ਕਿ ਮੇਰੀ ਸਿਸਟਰ ਨੂੰ ਛੇੜਦੇ ਨੇ, ਛੇੜਖਾਨੀ ਕਰਦੇ ਨੇ, ਟੱਚ ਕਰਦੇ ਨੇ, ਤੁਸੀਂ ਮੇਰੀ ਹੈਲਪ ਕਰੋ। ਤੇ ਇਹ ਕਹਿੰਦਾ, ਉਹ ਤੋਂ ਬਾਅਦ ਉੱਥੇ ਜਾ ਕੇ ਪਾਸਟਰ ਨੂੰ ਸਿੱਧਾ ਕਹਿਣ ਲੱਗੇ ਵੀ ਤੁਸੀਂ ਮੇਰੀ ਭੈਣ ਨੂੰ ਕਿਉਂ ਛੇੜਦੇ ਹੋ, ਇੰਨੀ ਗੱਲ ਹੋਈ ਸੀਗੀ। ਉਹ ਤੋਂ ਬਾਅਦ ਉਹਨੇ ਚੱਕ ਕੇ ਲੈਪਟਾਪ, ਮੋਬਾਈਲ ਉਹਦੇ ਮੂੰਹ ਤੇ ਮਾਰਦਾ, ਜਿਹੜੀ ਆਪਣੀ ਬੀਬਾ ਰਣਜੀਤ ਕੌਰ ਜੀ ਸੀਗੀ, ਇਹਨਾਂ ਦੇ ਬੁੱਕ ਮਾਰੀ, ਮੈंने ਕਾਪੀ ਇਹਦੇ ਮੂੰਹ ਤੇ ਮਾਰਦਾ, ਫਿਰ ਥੱਪੜ ਮਾਰਦਾ, ਫਿਰ ਗਲ ਤੋਂ ਇੱਥੋਂ ਫੜਦਾ ਨੇ ਉਹ। ਤੇ ਇਹ ਕੰਮ ਹੈ ਜੀ, ਜੇ ਮਤਲਬ ਮੰਨ ਸਕਦੇ ਹੋ, ਜੇ ਤੁਸੀਂ ਪਾਸਟਰ ਕਹਿੰਦੇ ਹੋ, ਪਾਸਟਰਾਂ ਦੇ ਨਾਂ ਤੇ ਇੱਕ ਕਲੰਕ ਹੈ ਇਹ ਬੰਦਾ, ਪਾਸਟਰਾਂ ਦਾ ਨਾਂ ਵੀ ਇਹਨੇ ਬਦਨਾਮ ਕਰਕੇ ਰੱਖਿਆ। ਮੈਂ ਨਹੀਂ ਕਹਿੰਦਾ ਕਿ ਪਾਸਟਰ ਹੈ, ਇਹਨੇ ਬਦਨਾਮ ਕਰਕੇ ਰੱਖਿਆ ਸਾਰੇ ਪਾਸਟਰਾਂ ਨੂੰ, ਕ੍ਰਿਸਚਨ ਧਰਮ ਨੂੰ ਬਦਨਾਮ ਕਰਕੇ ਰੱਖਿਆ। ਕ੍ਰਿਸਚਨ ਧਰਮ ਸਭ ਤੋਂ ਉੱਪਰ ਧਰਮ ਮੰਨਿਆ ਜਾਂਦਾ, ਪਰ ਦੇਖਿਆ ਜਾਵੇ ਬਾਹਰ ਇੰਟਰਨੈਸ਼ਨਲ ਸਾਰੇ ਕ੍ਰਿਸਚਨ ਨੇ, ਤੇ ਵਧੀਆ ਧਰਮ ਹੈ, ਮੈਂ ਇਹ ਨਹੀਂ ਮਾੜਾ ਨਹੀਂ ਕਹਿੰਦਾ, ਪਰ ਇਹਨੇ ਬਦਨਾਮ ਕਰਕੇ ਰੱਖਿਆ, ਇਹਦੇ ਜਾਦੂਗਰ ਨੇ ਬਦਨਾਮ ਕਰ ਰੱਖਿਆ, ਪਤਾ ਨਹੀਂ ਕਿਸੇ ਨਾਲ ਗਰੀਬ ਬੱਚਿਆਂ ਨੂੰ ਆਪਣੇ ਚ ਬੁਲਾਉਂਦਾ। ਹੁਣ ਤੁਸੀਂ ਕਹਿੰਦਾ ਪ੍ਰੇਅਰ ਕਿਹੜੀ ਕਰਾਣੀ ਹੈ, 50,000 ਦੀ ਕਰਾਣੀ ਹੈ, ਲੱਖ ਰੁਪਏ ਦੀ ਕਰਾਣੀ, 1.5 ਲੱਖ ਦੀ ਗੋਲਡ ਪ੍ਰੇਅਰ ਕਰਾਣੀ, ਤੁਸੀਂ ਦੱਸੋ ਨਾ, ਬਿਜ਼ਨਸ ਬਣਾ ਰੱਖਿਆ ਇਹਨੇ।
ਬਿਲਕੁਲ।
ਹਾਂਜੀ।
ਮਤਲਬ ਹਾਂ, ਜਿਹੜੀ ਚੀਜ਼ ਦੱਸਦੇ ਹੋ ਵੀ ਪ੍ਰੇਅਰ ਦੇ ਵੀ ਪੈਸੇ ਲੈਂਦਾ, ਜਾਂ ਉੱਥੇ ਇਹ ਕਹਿ ਦਿੰਦਾ ਆ ਮੁਰਦਾ ਇਹਨੂੰ ਜਿੰਦਾ ਕਰਤਾ, ਇਹ ਲੰਗੜਾ ਚਲਾ ਦਿੱਤਾ, ਲੱਗਦਾ ਵੀ ਇਹ ਸਿਰਫ ਇੱਕ ਡਰਾਮੇਬਾਜ਼ੀ ਕਰ ਰਿਹਾ ਹੈ, ਲੋਕਾਂ ਨੂੰ ਇੱਕ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਦਾਂ।
ਜੇ ਇਹ ਬੰਦਾ ਐਡਾ ਪਾਵਰਫੁੱਲ ਹੁੰਦਾ, ਫਿਰ ਇਹਨੂੰ ਇਹ ਨਾ ਪਤਾ ਲੱਗਦਾ ਮੇਰਾ ਐਡਾ ਜਲੂਸ ਨਿਕਲਣਾ ਸੀ 2 ਦਿਨ ਬਾਅਦ, ਮਹੀਨਾ ਪਹਿਲਾਂ ਜਲੂਸ ਨਿਕਲਣਾ ਸੀਗਾ, ਇਹਨੂੰ ਦਿਖਦਾ ਨਹੀਂ ਸੀਗਾ? ਜੇ ਐਡਾ ਪਾਵਰ, ਇਹਨੂੰ ਸ਼ਕਤੀ ਸੀਗੀ, ਇਹਨੂੰ ਪਤਾ ਹੋਣਾ ਚਾਹੀਦਾ ਮੇਰੇ ਨਾਲ ਮੀਡੀਆ ਨੇ ਕਿਆ ਜਲੂਸ ਕੱਢਣਾ, ਫਿਰ ਮੈਂ ਸੈਟਿੰਗ, ਇਹਦੀ ਸੈਟਿੰਗ ਸਿਰਫ ਕਪੂਰਥਲੇ 'ਚ ਹੈਗੀ ਹੈ ਪ੍ਰਸ਼ਾਸਨ ਨਾਲ। ਪ੍ਰਸ਼ਾਸਨ ਵਾਲੇ ਕਹਾਂਗੇ ਜਿਹੜੇ ਅਰੈਸਟ ਨਹੀਂ ਕਰਦੇ ਇਹਨੂੰ। ਜਿਹੜਾ ਬੰਦਾ ਦਾਰੂ ਪੀਂਦਾ ਹੋਵੇ, ਜੇ ਕੋਈ ਹੋਰ ਕੇਸ, ਉਹਨੂੰ ਚੱਕ ਕੇ ਜੇਲ੍ਹ 'ਚ ਵਾੜ ਦਿੰਦੇ ਯਾਰ, ਉਹ ਦਾਰੂ ਪੀਂਦਾ ਬੰਦੇ ਨੂੰ ਤੁਸੀਂ ਕੋਈ ਛੇੜਛਾੜ ਕਰਦੇ ਉਹਨੂੰ ਜੇਲ੍ਹ 'ਚ ਵਾੜ ਦਿੰਦੇ। ਇਹ ਬੰਦੇ ਤੇ ਬਲਾਤਕਾਰੀ ਤੇ, ਬਲਾਤਕਾਰੀ ਕਹਾਂਗੇ ਇਹਨੂੰ ਮੈਂ, ਕਿ ਇਹ ਤੇ ਛੇੜਛਾੜ ਦੇ ਬਲਾਤਕਾਰ ਦੇ ਮਾਮਲੇ ਬਾਹਰ ਘੁੰਮਦਾ, ਪੁਲਿਸ ਲੈ ਕੇ ਘੁੰਮਦਾ ਨਾਲ, ਦੱਸੋ ਕਿਹੜੇ ਪਾਸੇ ਨੂੰ ਪਾਸਟਰ ਇਹ?
ਤੇ ਇੱਕ ਮੈਂ ਤੁਹਾਡੀ ਇੰਟਰਵਿਊ ਸੁਣੀ, ਉਹਦੇ ਵਿੱਚ ਇਹ ਵੀ ਆਇਆ ਸੀ ਕਿ ਇਹ ਜਿਹੜਾ ਪਾਦਰੀ ਆ, ਇਹ ਹੋਟਲਾਂ ਵਿੱਚ ਲੜਕੀਆਂ ਨੂੰ ਲੈ ਕੇ ਜਾਂਦਾ, ਇਹ 'ਚ ਕਿੰਨੀ ਸੱਚਾਈ ਹੈ?
ਦੇਖੋ ਜੀ, ਉਹ ਬਿਲਕੁਲ ਸੱਚ, ਮੈਂ ਦੱਸਦਾ, ਬਿਲਕੁਲ ਸੱਚ ਹੈ, ਇਹ ਸੱਚ ਹੈ।
ਪੂਰਾ ਮਾਮਲਾ ਕੀ ਹੈ?
ਕੁੜੀ ਉਹ ਸਾਹਮਣੇ ਲੈ ਕੇ ਆਵਾਂਗੇ, ਗਰੀਬ ਘਰ ਦੀ ਕੁੜੀ ਹੈ ਜਿਹਨੂੰ ਲੈ ਕੇ ਗਿਆ ਹੈ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦੀ, ਬਿਲਕੁਲ ਡਰਾ ਰੱਖੀ ਹੈ। ਜੇ ਉੱਥੋਂ ਨਿਕਲਣਾ ਵੀ ਬਹੁਤ ਔਖਾ ਹੈ, ਜਿੱਦਾਂ ਸਰਸੇ ਵਾਲਾ ਕਰਦਾ ਸੀ ਨਾ ਵੀ ਕੁੜੀ ਨਿਕਲ ਨਹੀਂ ਸਕਦੀ ਉੱਥੋਂ, ਉਹ ਕੰਮ ਇਹਨੇ ਕੀਤਾ, ਇਹ ਸਰਸੇ ਵਾਲਾ 2 ਬਣ ਗਿਆ ਹੁਣ ਇਸ ਟਾਈਮ।
ਮਤਲਬ ਜਿੱਦਾਂ ਉੱਥੋਂ ਨਿਕਲਣਾ ਔਖਾ ਸੀਗਾ, ਹੁਣ ਇੱਥੋਂ ਨਿਕਲਣਾ ਔਖਾ ਹੋਇਆ ਵਾ, ਮਤਲਬ ਬਾਹਰ ਨਿਕਲ ਨਹੀਂ ਸਕਦੀ ਮੀਡੀਆ ਸਾਹਮਣੇ, ਜੇ ਆਏ ਏਦਾਂ ਬੇਇੱਜ਼ਤੀ ਹੋਏਗੀ ਇਹਦੀ। ਇਹ ਸਿਸਟਮ ਨੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੇਣਾ ਕਿ ਤੇਰੇ ਘਰਦਿਆਂ ਨੂੰ ਮਾਰ ਦਾਂਗੇ, ਫਲਾਣਾ ਕਰ ਦਾਂਗੇ, ਇਹ ਚੀਜ਼ਾਂ ਕਰਨ ਜਾਣਦਾ।
ਜਿੱਦਾਂ ਇੱਕ ਥੋੜ੍ਹਾ ਜਿਹਾ ਪਹਿਲਾਂ ਮਾਮਲਾ ਇੱਕ ਹੋਰ ਵੀ ਸਾਹਮਣੇ ਆਇਆ ਸੀ, ਇੱਕ ਕਪੂਰਥਲੇ ਦੀ ਲੜਕੀ ਜਿਹੜੀ ਕਿ ਉਹ ਕਹਿ ਰਹੀ ਕਿ ਮੈਂ ਇੱਥੇ ਇਹਨਾਂ ਦੇ ਚਰਚ ਦੇ ਵਿੱਚ ਕੰਮ ਵੀ ਕਰਦੀ ਸੀ, ਸੇਵਾ ਵੀ ਕਰਦੀ ਸੀ, ਉਹਦੇ ਤੇ ਵੀ ਛੇੜਛਾੜ ਲਾਏ ਤੇ ਉਹਨੇ ਆਰੋਪ ਵੀ ਜਿਹੜੇ ਆ ਤੇ ਇੱਕ ਲੜਕੀ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ। ਉਸ ਨੂੰ ਕਿਵੇਂ ਦੇਖਦੇ ਹੋ ਕਿ ਉਹ ਲੜਕੀ ਵਿੱਚ ਸੱਚ ਸੀ ਜਾਂ ਉਹ ਵੀ ਪਲਾਨ ਸੀ?
ਉਹ ਵੀ ਲੜਕੀ ਮੈਂ ਹੀ ਹੈਂਡਲ ਕਰਦਾ ਪਿਆ ਉਹਨਾਂ ਦਾ ਕੇਸ ਵੀ, ਜਿਹੜੀ ਅਮਨ ਸੀ ਉਹਨਾਂ ਦਾ ਵੀ ਮੈਂ ਕਰਦਾ ਪਿਆ, ਜਿਹੜੀ ਦੂਜੀ ਇਹ ਲੜਕੀ ਇਹਨਾਂ ਦਾ ਵੀ, ਤਿੰਨਾਂ ਦਾ ਮੈਂ ਕਰਦਾ ਪਿਆ। ਤੇ ਜਿਹੜੇ ਇਹ ਹੈ ਦੂਜੀ ਤੁਸੀਂ ਗੱਲ ਕਰਦੇ, ਉਹ ਵੀ ਸੱਚ ਹੈ, ਸੱਚ ਹੈ,
ਸੱਚ ਹੈ,
ਉਹ ਵੀ ਸੱਚ ਹੈ। ਹਾਂਜੀ।
ਤੇ ਇਹ
ਚੁੱਕੀ ਉਹ ਤੇ।
ਓਕੇ, ਤੇ ਜਿੱਦਾਂ ਇਸ ਕੇਸ 'ਚ ਪਹਿਲਾ ਮਾਮਲਾ ਇੱਕ ਲੜਕੀ ਮੋਹਾਲੀ ਵਾਲੀ ਜਿਹੜੀ ਆ ਕਪੂਰਥਲੇ, ਉਹਦੇ ਵੱਲੋਂ ਮਾਮਲਾ ਦਰਜ ਹੋਇਆ, ਹੁਣ ਵੀ ਜਿਹੜਾ ਮਾਮਲਾ ਦਰਜ ਕੀਤਾ, ਕੀ ਲੱਗਦਾ ਹੈ ਪੁਲਿਸ ਦਾ ਪ੍ਰੈਸ਼ਰ ਹੈ ਜਾਂ ਇਹਦੇ ਤੇ ਕੋਈ ਪੋਲੀਟੀਕਲ ਦਬਾਅ ਪਾ ਕੇ ਆਪਣੇ ਆਪ ਨੂੰ ਬਚਾ ਰਿਹਾ ਹੈ?
ਬਸ ਹੁਣ ਇੱਕ ਦੋ ਦਿਨ ਦਾ ਹੋਰ ਦੇਖੋ, ਅਸੀਂ ਧਰਨਾ ਲਾਵਾਂਗੇ, ਰੋਸ ਪ੍ਰਦਰਸ਼ਨ ਕਰਾਂਗੇ ਐਸਐਸਪੀ ਦਫ਼ਤਰ ਕਪੂਰਥਲਾ, ਉੱਥੇ ਜਾ ਕੇ ਧਰਨਾ ਲਾਵਾਂਗੇ ਅਸੀਂ। ਬਸ ਕੱਲ ਦਾ ਦਿਨ ਦੇਖਾਂਗੇ, ਬਸ ਅੱਜ ਐਫਆਈ ਦਰਜ ਹੋ ਗਈ ਇੱਥੇ, ਤੇ ਉਹ ਤੋਂ ਬਾਅਦ ਅਸੀਂ ਉੱਥੇ ਕਰਾਂਗੇ ਕਪੂਰਥਲਾ।
ਤੇ ਮਤਲਬ ਲੱਗਦਾ ਵੀ ਜਿਹੜਾ ਇਹਦੇ ਜਾਂ ਪੈਸੇ ਦਾ ਜ਼ੋਰ ਵਰਤ ਰਿਹਾ ਆ, ਜਾਂ ਜਿਵੇਂ ਪਹਿਲਾਂ ਗੱਲ ਕੀਤੀ ਜ਼ਿਆਦਾ ਤਾਂ ਲੋਕ ਪੋਲੀਟੀਕਲ ਲੈ ਲੈਂਦੇ ਨੇ, ਜਾਂ ਫਿਰ ਹੋਰ ਦਬਾਅ ਪਾ ਕੇ ਇਹ ਲੋਕਾਂ ਨੂੰ ਜਿਵੇਂ ਦੱਸਦੇ ਹੋ ਦਬਾਅ ਲੈਂਦਾ ਹੈ, ਉਹਨਾਂ ਦੀ ਆਵਾਜ਼ਾਂ ਨਹੀਂ ਖੁੱਲਣ ਦਿੰਦਾ, ਉਹਨਾਂ ਨੂੰ ਲੋਕਾਂ ਸਾਹਮਣੇ ਆਉਣ ਨਹੀਂ ਦਿੰਦਾ। ਕੀ ਲੱਗਦਾ ਹੈ ਇਹ ਇੱਕ ਆਪਣਾ ਆਪਣਾ ਜੀ?
ਇਹਦੇ ਕੋਲ ਪੈਸੇ ਦੀ ਗੱਲ ਤਾਂ ਹੈ ਹੀ ਕਿ ਪੈਸਾ ਹੈਗਾ, ਗਰੀਬਾਂ ਦਾ ਪੈਸਾ ਇਕੱਠਾ ਕਰਿਆ ਹੋਇਆ ਨੇ, ਕਿਹੜੇ ਆਪਣਾ ਹੈ ਕੋਈ ਗਰੀਬਾਂ ਦਾ ਪੈਸਾ ਇਕੱਠਾ ਕਰਦਾ, ਕਿਸੇ ਦੀ 50,000 ਦੀ ਪ੍ਰੇਅਰ ਕਰਦਾ, ਕਿਸੇ ਦੇ ਲੱਖ ਰੁਪਏ ਦੀ ਪ੍ਰੇਅਰ ਕਰਦਾ, ਕਿਸੇ ਦੇ 1.5 ਲੱਖ ਦੀ ਪ੍ਰੇਅਰ ਕਰਦਾ। ਉਹਨਾਂ ਨੂੰ ਪੁੱਛਦਾ ਤੁਸੀਂ ਫੋਨ ਤੇ ਪ੍ਰੇਅਰ ਕਰਾਣੀ ਹੈ ਜਾਂ ਆ ਕੇ ਪ੍ਰੇਅਰ ਕਰਾਣੀ ਹੈ ਜਾਂ ਗੋਲਡਨ ਪ੍ਰੇਅਰ, ਅਲੱਗ-ਅਲੱਗ ਪਾਸਟਰ ਖੜੇ ਹੋਣਗੇ, ਉਹ 1.5 ਲੱਖ ਰੁਪਏ ਸਿਸਟਮ ਇਹਨਾਂ ਨੇ ਸਿਸਟਮ ਰੱਖਿਆ। ਉਹ ਤੋਂ ਇਹ ਤੋਂ ਪੈਸਾ ਇਕੱਠਾ ਕਰਦਾ, ਇਹ ਪੈਸਾ ਇਕੱਠਾ ਕਰਕੇ ਲੋਕਾਂ ਦੇ ਪੈਸਾ, ਗਰੀਬਾਂ ਦਾ ਪੈਸਾ ਦੱਸੋ ਕਿੱਥੇ ਲੈ ਕੇ ਜਾਏਗਾ? ਹਾਂ ਤਾਂ ਪਏਗੀ ਕਦੀ ਨਾ ਕਦੀ ਤਾਂ ਨਾ।
ਹੁਣ ਜਿੱਦਾਂ ਉਹ ਸੀਸੀਟੀਵੀ ਦੇ ਵਿੱਚ ਉਹ ਮੁੰਡੇ ਨੂੰ ਕੁੱਟਿਆ ਜਾ ਰਿਹਾ, ਲੇਕਿਨ ਉਹ ਮੁੰਡਾ ਹੁਣ ਬਿਆਨ ਦੇ ਰਿਹਾ ਕਿ ਨਹੀਂ ਇਹ ਜੀ ਗਲਤ ਆ, ਜਾਂ ਫਿਰ ਕਹਿ ਰਹੇ AI ਜਿਹੜੀ ਟੈਕਨੋਲੋਜੀ ਆ ਉਹਦੇ ਨਾਲ ਐਡਿਟ ਕੀਤੀ ਗਈ ਆ। ਇਹ ਉਹ ਉਹਨਾਂ ਦਾ ਬਿਆਨ ਇਹ ਕਿ ਐਡਿਟ ਕਰਕੇ ਪੇਸ਼ ਕੀਤੀ ਗਈ ਆ।
ਜਿਹੜਾ ਹੁਣ ਉਹ ਮੁੰਡਾ ਹੈ ਖਰੀਦਿਆ,
ਲੱਗਦਾ ਵੀ ਮੁੰਡਾ ਖਰੀਦ ਲਿਆ, ਲੱਗਦਾ ਵੀ ਮੁੰਡਾ ਖਰੀਦਿਆ ਉਹ।
ਮੈਂ ਦੱਸਦਾ ਉਹਦਾ ਕੀ ਹੈ, ਮੁੰਡੇ ਨੂੰ ਉਹਨੂੰ ਡਰਾਤਾ, ਉਹਨੂੰ ਕਹਿੰਦਾ ਤੈਨੂੰ ਘਰ ਲੈ ਕੇ ਦੇਵਾਂਗੇ, ਤੈਨੂੰ ਗੱਡੀ ਲੈ ਕੇ ਦੇਵਾਂਗੇ, ਤੇ ਉਹ ਮੁੰਡਾ ਇਹਦੇ ਦੀ ਗੱਲਾਂ 'ਚ ਆ ਚੁੱਕਿਆ।
ਜੀ।
ਮਤਲਬ ਉਹਨੂੰ ਡਰਾ ਲਿਆ, ਧਮਕਾ ਲਿਆ ਜਾਂ ਉਹਨੂੰ ਲਾਲਚ ਦੇ ਦਿੱਤਾ ਵੀ ਤੈਨੂੰ ਗੱਡੀ ਦਿਆਂਗੇ, ਤੈਨੂੰ ਆਹ ਦਿਆਂਗੇ, ਦੂਆ ਗੱਲ। ਇੱਕ ਉਹ ਇਹ ਵੀ ਕਹਿੰਦੇ ਨੇ ਵੀ ਜਿਹੜੀ ਸਿਸਟਰ ਨੇ ਕੁੱਟਿਆ, ਜਿਹਨੇ ਸਿਸਟਰ ਦੇ ਉਹਨੇ ਥੱਪੜ ਮਾਰੇ ਜਾਂ ਕਾਪੀ ਛੱਡ ਕੇ ਮਾਰੀ ਹੈ, ਜਿਹੜੀ ਤੁਸੀਂ ਭੈਣ ਜੀ ਦੀ ਗੱਲ ਕਰ ਰਹੇ ਹੋ, ਉਹਨਾਂ ਤੇ ਉਹ ਇਲਜ਼ਾਮ ਲਾ ਰਹੇ ਨੇ ਵੀ ਇਹ ਕਰੋੜਾਂ ਰੁਪਈਆ ਲੈ ਗਈ, ਇਹ ਉੱਥੋਂ ਦੀਆਂ ਰਜਿਸਟਰੀਆਂ ਲੁਕੋ ਲਈਆਂ, ਇਹ ਘਪਲੇਬਾਜ਼ੀ ਕਰਦੀ ਆ, ਉਹ ਐਲੀਗੇਸ਼ਨ ਇਹ ਵੀ ਲਗਾ ਰਹੇ ਨੇ।
ਉਹਦਾ ਕੰਮ ਇਹੀ ਹੈ, ਉਹਦਾ ਬੇਵਕੂਫ ਇਨਸਾਨ ਦਾ ਕੰਮ ਇਹੀ ਹੈ ਕੰਪਲੇਂਟਾਂ ਕਰਾਉਣਾ, ਝੂਠੀਆਂ ਕੰਪਲੇਂਟਾਂ ਕਰਾਉਣੀਆਂ, ਸਿਰਫ ਝੂਠਾ ਬੰਦਾ ਉਹ, ਪਾਸਟਰਾਂ ਦੇ ਝੂਠਾ।
ਹੂੰ ਹੂੰ
ਉਹਨੇ 10 ਸਾਲ ਤੋਂ ਨਹੀਂ ਦਿਖਦਾ ਸੀਗਾ ਵੀ ਇਹਨਾਂ ਨੇ ਉਹ ਕੀਤਾ ਹੈ, 10 ਸਾਲ ਤੋਂ ਨਹੀਂ ਦਿਖਿਆ, 15 ਸਾਲ ਤੋਂ ਚਰਚ 'ਚ ਕੰਮ ਕਰਦੇ ਸੀਗੇ, ਉਹਨੂੰ ਉਸ ਟਾਈਮ ਨਹੀਂ ਦਿਖਿਆ।
ਹੂੰ
ਜਦੋਂ ਕੰਮ ਛੱਡ ਤੇ, ਜਦੋਂ ਮਤਲਬ ਰਿਜ਼ਾਈਨ ਦੇਤਾ, ਇਹਦੀ ਪੂਰੀ ਫੈਮਿਲੀ ਰਿਜ਼ਾਈਨ ਦੇਤਾ, ਉਸ ਟਾਈਮ ਦੇਖਣ ਲੱਗੇ ਚੋਰ ਹੈ, ਚੋਰ ਹੈ, ਕਾਫਰ ਹੈ, ਸਭ ਕੁਝ ਉਸ ਟਾਈਮ ਹੋ ਗਿਆ।
ਹੂੰ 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 ਹੂੰ
ਉਹਨੂੰ ਪਹਿਲਾਂ ਨਹੀਂ ਸੀ ਦਿਖਦਾ ਉਹਨੂੰ?
ਹੂੰ, ਬਿਲਕੁਲ। ਤੇ ਜਿੱਦਾਂ ਹੁਣ ਹਾਂ।
ਪਹਿਲਾਂ ਵੀ ਪਤਾ ਹੋਣਾ ਚਾਹੀਦਾ ਸੀ ਨਾ, ਬਾਅਦ ਚ ਕਹਿੰਦਾ।
ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ। ਹੂੰ।
ਹੂੰ। ਕੀ ਕਹਿਣਾ ਚਾਹੁੰਦੇ ਕਹੋ।
ਤੇ ਪਹਿਲਾਂ ਨਹੀਂ ਸੀ ਦਿਖਦਾ ਉਹਨੂੰ ਕਿ 10 ਸਾਲ ਤੋਂ, ਵੀ 10 ਸਾਲ ਤੋਂ ਕੰਮ ਕਰ ਰਹੇ ਨੇ, ਫਿਰ ਕਿਉਂ ਕਰਦਾ ਉਹ? ਉਸ ਟਾਈਮ ਤੋਂ ਬੋਲਿਆ ਨਹੀਂ।
ਹੂੰ ਹੂੰ
ਹੁਣ ਜਦੋਂ ਕੰਮ ਛੱਡਤੇ, ਜੇ ਵੀਡੀਓ ਸਾਹਮਣੇ ਆਉਣ ਲੱਗੀ, ਫਿਰ ਕਹਿੰਦਾ ਮੈਂ ਚੋਰੀ ਕਰ ਲਈ। ਯਾਰ ਲੱਖ ਲਾਹਨਤ ਤੇਰੇ ਤੇ, ਔਰ ਤੂੰ ਤੀਵੀਆਂ ਤੇ ਹੱਥ ਚੱਕਦਾ, ਤੂੰ ਬਾਜ ਆ ਜਾ ਬਲਜਿੰਦਰ ਸਿੰਘ ਬਾਜ, ਤੂੰ ਸਾਡੇ ਧੱਕੇ ਨਹੀਂ ਚੜਿਆ ਜਾਂ ਪੁਲਿਸ ਦੇ ਧੱਕੇ ਨਹੀਂ ਚੜਿਆ ਮੋਹਾਲੀ ਦੇ, ਤੈਨੂੰ ਪਤਾ ਲੱਗ ਜਾਊਗਾ ਤੈਨੂੰ ਵੀ ਕਿਆ ਹੁੰਦਾ ਕਿਆ ਨਹੀਂ ਹੁੰਦਾ, ਜਿਹੜਾ ਤੂੰ ਕੁੜੀਆਂ ਤੇ ਹੱਥ ਚੱਕਦਾ।
ਹੂੰ ਹੂੰ ਹੂੰ। ਜੀ ਜੀ।
ਜਿੱਦਾਂ ਹੁਣ ਛੇੜਛਾੜ ਦੇ ਮਾਮਲੇ ਤੇ ਦਰਜ ਹੋਏ, 2018 ਦੇ ਵਿੱਚ ਰੇਪ ਕੇਸ ਵੀ ਇਹਦੇ ਤੇ ਪਿਆ ਸੀਗਾ, ਤੇ ਇਹ ਹੁਣ ਇਹ ਜਦੋਂ ਕਪੂਰਥਲੇ ਲੜਕੀ ਦਾ ਕੇਸ ਹੈ ਤਾਂ ਇਹਨੇ ਕਿਹਾ ਕਿ ਮੇਰੀਆਂ ਤਾਂ ਘਰ ਬੇਟੀਆਂ, 14 ਸਾਲ ਦੀ ਬੇਟੀ ਹੈ, ਮੈਂ ਇੱਦਾਂ ਦੇ ਕੰਮੇ ਨਹੀਂ ਕਰ ਸਕਦਾ, ਆਪਣੇ ਬੱਚਿਆਂ ਦਾ ਇਹ ਗੱਲ ਕਰਕੇ ਕਹਿ ਰਿਹਾ। ਕਿਵੇਂ ਮੰਨਦੇ ਹੋ ਕਿ ਜਿਹੜੀ ਇਹ ਗੱਲ ਆਪਣੇ ਬੱਚਿਆਂ ਦੀ ਕਹਿ ਕੇ ਇਹ ਆਪਣਾ ਪੱਖ ਪੂਰ ਰਿਹਾ ਆ ਵੀ ਮੈਂ ਤਾਂ ਇੱਦਾਂ ਦੇ ਕੰਮੇ ਨਹੀਂ ਕਰ ਸਕਦਾ?
ਦੇਖੋ ਇਹਦੀਆਂ ਬੇਟੀਆਂ ਹੈਗੀਆਂ, ਚਲੋ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਇਹ ਬੰਦਾ ਗਲਤ ਹੈ, ਇਹਨੂੰ ਤਾਂ ਕਹਿ ਸਕਦੇ ਹਾਂ। ਜੇ ਇਹਨੂੰ ਬੇਟੀਆਂ ਦੇਖਣਾ ਚਾਹੀਦਾ ਵੀ ਇੱਕ ਕੁੜੀ ਝੂਠ ਬੋਲਦੀ, ਦੋ ਬੋਲਦੀ, ਚਾਰ ਕੁੜੀਆਂ ਤਾਂ ਤਿੰਨ ਚਾਰ ਤਾਂ ਕੁੜੀਆਂ ਝੂਠ ਬੋਲ ਸਕਦੀਆਂ ਵੀ ਮੇਰੇ ਨਾਲ ਆਹ ਕੀਤਾ, ਛੇੜਛਾੜ ਕੀਤੀ ਹੈ ਜਾਂ ਹੋਰ ਚ।
ਜੀ।
ਇੱਕ ਕੁੜੀ ਜਿਹੜੀ ਸਾਹਮਣੇ ਨਹੀਂ ਆਉਂਦੀ, ਕੁੜੀ ਬਿਲਕੁਲ ਸਾਹਮਣੇ ਨਹੀਂ ਆ ਰਹੀ ਇਸ ਟਾਈਮ, ਉਹ ਕੀ ਸੋਚਦੀ ਹੋਊਗੀ?
ਹੂੰ ਹੂੰ ਹੂੰ
ਉਹ ਇਹ ਤੋਂ ਡਰਦੀ ਹੈ। ਉਹ ਵੀ ਸਾਹਮਣੇ ਮੈਂ ਲੈ ਕੇ ਆਉਂਗਾ, ਪੂਰੀ ਗੱਲਬਾਤ ਚੱਲਦੀ, ਮੈਂ ਇਹਦੇ ਅੰਦਰ ਤੋਂ ਹੀ ਸਾਰੀਆਂ ਕਢਾਵਾਂਗੇ।
ਹੂੰ
ਪਰਦੇ ਦੇ ਪਿੱਛੇ ਕੁਝ ਹੋਰ ਚੱਲ ਰਿਹਾ, ਇਹਦੇ ਬਾਹਰ ਕੁਝ ਹੋਰ ਦਿਖਾਉਂਦਾ, ਅੰਦਰ ਕੁਝ ਹੋਰ ਦਿਖਾਉਂਦਾ।
ਹੂੰ
ਪਿੱਛੇ ਲੁਧਿਆਣੇ ਦੇ ਤੀਵੀਆਂ ਨੇ ਦੋ, ਕਹਿੰਦੀ ਮੇਰੇ ਕੋਲ ਬੱਚਾ ਕਨਸੀਵ ਨਹੀਂ ਹੁੰਦਾ 10 ਸਾਲ ਤੋਂ।
ਹੂੰ
ਦੋ ਟੀਮ ਲੇਡੀਜ਼ ਨੇ, ਉਹ ਮੇਰੇ ਟੱਚ 'ਚ ਨੇ।
ਹੂੰ
ਉਹ ਕਹਿੰਦੀਆਂ ਕਿ ਉੱਥੇ ਕਹਿੰਦਾ ਤੁਸੀਂ ਵੀਲ ਚੇਅਰ ਤੇ ਬੈਠੋ, ਬਿਲਕੁਲ ਸਿੱਧੀਆਂ ਐਨ ਤੁਰਦੀਆਂ ਫਿਰਦੀਆਂ, ਉਹਨਾਂ ਨੂੰ ਹੈਂਡੀਕੈਪਟ ਬਣਾਤਾ, ਪੈਰਾਲਾਈਜ਼ ਬਣਾਤਾ।
ਹੂੰ ਹੂੰ
ਯਾਰ ਤੂੰ ਰੱਬ ਦਿਆ ਬੰਦਿਆ, ਤੂੰ ਉੱਪਰ ਵਾਲਾ ਤਾਂ ਦੇਖਦਾ ਪਰਮਾਤਮਾ, ਤੂੰ ਕਰ ਕੀ ਰਿਹਾ?
ਹੂੰ
ਉਹਨਾਂ ਨੂੰ ਵੀਲ ਚੇਅਰ ਤੇ ਬਿਠਾ ਕੇ ਲੈ ਕੇ ਜਾਂਦਾ, ਉੱਥੇ ਜਾ ਕੇ ਜੋ ਵੀ ਪ੍ਰੇਅਰ ਕਰਦੇ ਉਹ ਕਰਦਾ।
ਹੂੰ
ਦੱਸੋ ਯਾਰ ਕਿਹੜੇ ਕਿਤਾਬ 'ਚ ਲਿਖਿਆ, ਕਿਹੜੀ ਬਾਈਬਲ 'ਚ ਲਿਖਿਆ ਵੀ ਝੂਠ ਬੋਲੋ ਜਾ ਕੇ ਤੁਸੀਂ?
ਹੂੰ ਹੂੰ।
ਤੇ ਹੁਣ ਜਿਵੇਂ ਤੁਸੀਂ ਮਾਮਲਾ ਦਰਜ ਕਰਵਾਇਆ, ਕੀ ਭਰੋਸਾ ਦਿੱਤਾ ਗਿਆ ਪੁਲਿਸ ਵੱਲੋਂ?
ਦੇਖੋ ਜੀ, ਪਰਚਾ ਹੋ ਗਿਆ ਹੋਊਗਾ, ਮੇਰੀ ਇੰਸਪੈਕਟਰ ਨਾਲ ਗੱਲ ਹੋਊਗੀ, ਮੈਂ ਤੁਹਾਨੂੰ FI number copy ਭੇਜ ਦਾਂਗਾ। ਮੈਨੂੰ ਥੋੜਾ ਟਾਈਮ
ਜੀ।
ਜੀ।
ਲੱਗੇਗਾ, 15 ਤੋਂ 20 ਮਿੰਟ, ਮੈਂ ਤੁਹਾਨੂੰ ਭੇਜਾਂਗਾ ਪੂਰਾ ਦੁੱਧ ਦਾ ਦੁੱਧ
ਹੂੰ
ਹੂੰ।
ਪਾਣੀ ਦਾ ਪਾਣੀ। ਜੇ ਸੱਚ ਹੈ ਤਾਂ ਹੀ ਪਰਚਾ ਹੋਏਗਾ, ਨਹੀਂ ਤਾਂ ਇੱਦਾਂ ਤਾਂ ਹੁੰਦਾ ਨਹੀਂ।
ਤੇ ਕੀ ਕਾਰਵਾਈ ਦੀ ਕੀ ਮੰਗ ਹੈ?
ਅਰੈਸਟ ਕਰਾਵਾਂਗੇ ਜਿਹਨੂੰ, ਅਰੈਸਟ ਪਰਚਾ ਹੋ ਜਾਏ ਉਹ ਤੋਂ ਬਾਅਦ ਅਰੈਸਟ ਜੋ ਵੀ ਕਰਨੇ ਪੁਲਿਸ ਕਰੇਗੀ, ਅਰੈਸਟ ਹੋਣ ਕਰਨਾ ਪੈਣਾ ਉਹਨਾਂ ਨੂੰ, ਹੋਰ ਕਰਾ।
ਹੂੰ
ਜਿਹਦਾ ਪਹਿਲੇ, ਜਿਵੇਂ ਪਹਿਲੇ ਕੇਸ ਦੇ ਵਿੱਚ ਇਹਨਾਂ ਦੇ ਨਾਨ ਬੇਲੇਬਲ ਵਾਰੰਟ ਸੀ, ਉਸ ਤੋਂ ਬਾਅਦ ਜਿਹੜਾ ਆ ਕੋਰਟ ਦੇ ਵਿੱਚ ਜਦੋਂ ਪੇਸ਼ ਹੋਏ ਤੇ ਕੋਰਟ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਇਹਦੇ ਨਾਨ ਬੇਲੇਬਲ ਵਾਰੰਟ ਕੀਤੇ ਵੀ ਜਿਹੜੇ ਆ ਉਹ ਖਤਮ ਕੀਤੇ ਜਾਣ। ਕੀ ਕੋਰਟ ਦੇ ਵਿੱਚੋਂ ਇਹ ਕਿਉਂ ਨੂੰ ਜਿਹੜਾ ਆ ਗੈਰ ਜ਼ਮਾਨਤੀ ਵਾਰੰਟ ਕੈਂਸਲ ਕੀਤੇ ਗਏ ਆ, ਇਹ ਤੇ ਕੀ ਕਹਿਣਾ ਚਾਹੁੰਦੇ ਹੋ?
ਉਹ ਤੋਂ ਬਾਅਦ ਪੇਸ਼ ਹੋ ਗਿਆ ਸੀ। ਉਹ ਤੋਂ ਬਾਅਦ ਚਲੋ ਵਕੀਲ ਨੇ ਐਪਲੀਕੇਸ਼ਨ ਲਾਈ ਹੋਊਗੀ, ਐਪਲੀਕੇਸ਼ਨ ਲਾਤੀ।
ਹੂੰ
ਉਸ ਟਾਈਮ ਨੇਪਾਲ ਘੁੰਮਦਾ ਸੀ, ਕਹਿੰਦਾ ਮੈਂ ਬਿਮਾਰ ਹਾਂ, ਲਾਈਵ ਸ਼ੋਅ ਕਰ ਰਹੇ ਸੀ ਨੇਪਾਲ ਦੇ, ਉਹ ਵੀ ਚਲੋ ਅਸੀਂ ਪ੍ਰੂਫ ਦੇ ਦਿੱਤੇ ਜੱਜ ਸਾਹਿਬ ਨੂੰ, ਜੱਜ ਸਾਹਿਬ ਨੇ ਬੋਲਿਆ, ਜੋ ਵੀ ਕਾਰਵਾਈ ਹੁੰਦੀ ਕਾਨੂੰਨੀ ਉਸ ਹਿਸਾਬ ਨਾਲ ਚੱਲਿਆ ਉਹ।
ਹੂੰ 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 ਹੂੰ
ਤੇ ਹੁਣ ਦੀ ਗੱਲ ਇਹ ਹੈ ਕਿ ਹੁਣ ਚਲੋ 28 ਤਰੀਕ 24 ਨੂੰ ਵੀ ਆਈ ਸੀ, 28 ਤਰੀਕ ਪਈ, ਹੁਣ 28 ਤਰੀਕ ਲਾਸਟ ਡਿਸੀਜਨ ਦੀ ਡੇਟ ਹੈ, ਇਹ ਆ ਰਿਹਾ ਪਾਰ। ਦੇਖੋ ਪ੍ਰਮਾਤਮਾ ਦੇ ਹੱਥ ਹੈ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ
ਇੱਕ ਗੱਲ ਮੈਂ ਰੋਕਣਾ ਚਾਹੁੰਦਾ, ਤੁਹਾਡੇ ਚੈਨਲ ਰਾਹੀਂ ਕਿਸੇ ਵੀ ਹੋਰ ਧੀ ਭੈਣ ਨੂੰ ਕਿਸੇ ਨੇ ਤੰਗ ਕੀਤਾ ਹੋਵੇ ਇਹਨੇ, ਤਾਂ ਮੈਂ ਕੰਟੈਕਟ ਨੰਬਰ ਆਪਣਾ ਸ਼ੇਅਰ ਕਰਦਾ, 62841 37982।
ਜੀ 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 ਜੀ
ਮੀਡੀਆ ਦੇ ਸਾਹਮਣੇ ਆਓ, ਮੈਂ ਤੁਹਾਡੀ ਹੈਲਪ ਕਰਾਂਗਾ, ਮੋਢੇ ਨਾਲ ਮੋਢਾ ਲਾ ਕੇ ਖੜਾਂਗਾ।
ਹੂੰ
ਤੁਸੀਂ ਮੇਰੇ ਕੋਲ ਆਓ, ਮੇਰੇ ਕੰਟੈਕਟ ਨੰਬਰ 'ਚ ਆਓ, ਮੇਰਾ ਬਿਲਕੁਲ ਉੱਪਰ ਨੰਬਰ ਲਿਖ ਕੇ ਪਾਇਓ ਭਾਜੀ, ਮੈਂ ਪੂਰੀ ਹੈਲਪ ਕਰਾਂਗਾ।
ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਸੀਂ। ਹਾਂਜੀ, ਬਹੁਤ ਬਹੁਤ ਧੰਨ ਸਾਨੂੰ ਟਾਈਮ ਨਹੀਂ ਦੇਣ ਦੇ ਲਈ ਕਿ ਜੋ ਹਾਲਾਤ ਬਣੇ ਹੋਏ ਨੇ, ਜੋ ਇਹ ਪਾਸਟਰ ਵੱਲੋਂ ਕੀਤਾ ਜਾ ਰਿਹਾ ਹੈ, ਕਿਵੇਂ ਧੀਆਂ ਦੇ ਨਾਲ ਜਾਂ ਕੁੱਟਮਾਰ ਦੇ ਮਾਮਲੇ ਸਾਹਮਣੇ ਆ ਰਹੇ ਜਾਂ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਜਾ ਰਿਹਾ, ਉਹਦੀ ਤੁਸੀਂ ਆਵਾਜ਼ ਚੁੱਕੀ ਹੈ ਔਰ ਤੁਸੀਂ ਜਿਹੜੀ ਇਨਸਾਫ ਦੀ ਮੰਗ ਕੀਤੀ ਹੈ। ਹੁਣ ਦੇਖਣਾ ਹੋਗਾ ਕਿ ਪੁਲਿਸ ਪ੍ਰਸ਼ਾਸਨ ਅੱਗੇ ਕੀ ਕਰਦਾ।